ਐਵੇਂ ਕਿਵੇਂ ਚੌਂਕ ਘੁੰਮ ਲਿਆ ਇੱਧਰ, ਚੰਗੀ ਤਰ੍ਹਾਂ ਚੌਂਕ ਘੁੰਮਿਆ ਨਹੀਂ ਸੀ। ਹੋਰ ਕਿੱਦਾਂ? ਰਾਜਸਥਾਨ ਦੋ ਗੱਲਾਂ ਕਰਕੇ ਮਸ਼ਹੂਰ ਹੈ, ਇੱਕ ਤਾਂ ਟਿੱਬਿਆਂ ਕਰਕੇ ਤੇ ਇੱਕ ਊਠਾਂ ਕਰਕੇ। ਅੱਜ ਬਾਰ੍ਹਵੇਂ ਮਹੀਨੇ ਦੀ ਤੇਰਾਂ ਤਰੀਕ, ਸਾਲ ਦੋ ਹਜ਼ਾਰ ਪੱਚੀ, ਦਿਨ ਸ਼ਨੀਵਾਰ, ਤੇ ਸਮਾਂ ਜਿਹੜਾ ਸਾਢੇ ਅੱਠ ਦਾ ਹੋ ਗਿਆ ਤੇ ਆਪਾਂ ਪੈਟਰੋਲ ਪੰਪ ਤੋਂ ਦੋ ਕਿਲੋਮੀਟਰ ਅੱਗੇ ਨੂੰ ਆ ਗਏ ਆਂ ਤੇ ਆਪਾਂ ਇਸ ਟਾਈਮ ਖੜੇ ਆਂ ਚੰਬਲ ਨਦੀ ਦੇ ਪੁਲ ਦੇ ਉੱਤੇ। ਥੱਲੋਂ ਦੀ ਚੰਬਲ ਨਦੀ ਦਾ ਵਹਿਣ ਹੋਈ ਜਾਂਦਾ ਤੇ ਇਹਦੇ ਨਾਲ ਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਭੈਣਾਂ ਭਰਾਵਾਂ ਨੂੰ, ਛੋਟਿਆਂ ਵੱਡਿਆਂ ਨੂੰ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਫਿਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ 'ਚ। ਤੇ ਸਫ਼ਰ ਜਿਹੜਾ ਅੱਜ ਦਾ ਆਪਾਂ ਸ਼ੁਰੂ ਕਰ ਲਿਆ, ਚੱਲਦੇ ਹਾਂ ਸਫ਼ਰਾਂ ਵੱਲ, ਅੱਗੇ ਵੱਲ ਵਧਦੇ ਹਾਂ, ਦੇਖਦੇ ਹਾਂ ਕਿੱਥੋਂ ਤੱਕ ਜਾਂਦੇ ਹਾਂ। ਤੇ ਜਿਹੜਾ ਦਿੱਲੀ ਆਪਣਾ ਇੱਥੋਂ ਚਾਰ ਸੌ ਤੇ ਚੁਰਾਸੀ ਕਿਲੋਮੀਟਰ ਰਹਿ ਗਿਆ। ਤੇ ਇਹ ਜਿਹੜੀ ਤੁਸੀਂ ਦੇਖੀ ਜਾਂਦੇ ਹੋ ਸਕਰੀਨ ਦੇ ਸਾਹਮਣੇ, ਸਾਰੀ ਚੰਬਲ ਨਦੀ ਹੈ ਤੇ ਇੱਧਰਲੀ ਸਾਈਡ ਵੀ ਚੰਬਲ ਨਦੀ ਹੈ। ਤੇ ਆਪਾਂ ਪੈਟਰੋਲ ਪੰਪ ਤੋਂ ਦੋ ਕਿਲੋਮੀਟਰ ਅੱਗੇ ਆ ਗਏ ਸੀਗੇ। ਸਮਾਨ ਸੱਲਾ ਇਕੱਠਾ ਕਰਕੇ ਸਾਈਕਲ ਆਪਾਂ ਇੱਧਰ ਨਾਲ ਲਾਈ ਖੜੇ ਆਂ ਤੇ ਆਪਣੇ ਸਾਥੀ ਅੱਗੇ ਵੱਲ ਵਧ ਗਏ ਤੇ ਆਪਾਂ ਵੀ ਅੱਗੇ ਨੂੰ ਚੱਲਦੇ ਆਂ। ਰੋਡ ਇਹ ਵੀ ਜਿਹੜੀ ਬਹੁਤ ਜ਼ਿਆਦਾ ਚੱਲਦੀ ਹੈ, ਆਵਾਜਾਈ ਇਸ ਰੋਡ ਤੇ ਵੀ ਬਹੁਤ ਜ਼ਿਆਦਾ ਹੁੰਦੀ ਹੈ। ਤੇ ਆਪਾਂ ਜਿਹੜਾ ਪਹਿਲਾਂ ਰੋਡ ਸੀ, ਆਪਾਂ ਜਾਣਾ ਸੀ ਆ ਬੂੰਦੀ ਹੋ ਕੇ, ਤੇ ਆਪਾਂ ਹੁਣ ਬੂੰਦੀ ਹੋ ਕੇ ਨਹੀਂ ਜਾਂਦੇ, ਇੱਥੋਂ ਦੀ ਜਾਵਾਂਗੇ ਸਵਾਇਆ ਮਾਧੋਪੁਰਮ ਹੋ ਕੇ। ਤੇ ਇਹ ਰੋਡ ਆਪਾਂ ਨੂੰ ਇੱਧਰ ਦੀ ਸ਼ਾਰਟਕਟ ਪੈਂਦਾ ਥੋੜਾ ਜਿਹਾ ਤੇ ਉੱਧਰ ਦੀ ਆਪਾਂ ਨੂੰ ਬੁਲਾਵਾ ਪੈਂਦਾ ਸੀ ਆ। ਜੈਪੁਰ ਹੋ ਕੇ ਬੂੰਦੀ ਹੋ ਕੇ ਜਾਂਦੇ ਸੀ ਤੇ ਉੱਧਰ ਦੀ ਆਪਾਂ ਨੂੰ ਦੂਰੀ ਪੈਂਦੀ ਸੀ, ਤੇ ਇੱਧਰ ਦੀ ਆਪਾਂ ਨੂੰ ਹੁਣ ਸਵਾਈ ਮਾਧੋਪੁਰਮ ਹੋ ਕੇ ਇੱਧਰ ਦੀ ਥੋੜਾ ਜਿਹਾ ਘੱਟ ਪਊਗਾ। ਜੇ ਆਪਾਂ ਕੱਲ ਜਿਹੜਾ ਦੇਖਿਆ ਸੀ ਆਪਣੇ ਗੂਗਲ ਮੈਪ ਤੇ, ਜਿਹੜਾ ਆਪਣਾ ਰੂਟ ਚੱਕੀ ਜਾਂਦਾ ਸੀ ਆ, ਉਹ ਐਕਸਪ੍ਰੈਸ ਹਾਈਵੇ ਚੱਕੀ ਜਾਂਦਾ ਸੀ ਤੇ ਉਹ ਤੇ ਆਪਣੇ ਸਾਈਕਲ, ਜਿਵੇਂ ਪਹਿਲਾਂ ਵੀ ਦੱਸਿਆ, ਮੋਟਰਸਾਈਕਲ ਤੇ ਸਾਈਕਲ ਚੜਾਉਣ ਨਹੀਂ ਦਿੰਦੇਗੇ। ਤੇ ਹੁਣ ਆਪਾਂ ਇੱਧਰ ਦੀ ਜਾਵਾਂਗੇ ਅੱਗੇ ਵੱਲ ਨੂੰ। ਸਾਹਮਣੇ ਬੋਰਡ ਦੇ ਉੱਤੇ ਲਿਖਿਆ ਵਾ ਦਿੱਲੀ ਚਾਰ ਸੌ ਇਕਾਹਠ ਕਿਲੋਮੀਟਰ, ਅਲਵਰ ਤਿੰਨ ਸੌ ਸਤਾਰਾਂ ਕਿਲੋਮੀਟਰ ਜਿਹੜਾ ਬਾਕੀ ਰਹਿ ਗਿਆ।
ਤੇ ਮੰਨ ਕੇ ਚੱਲੋ ਬਈ ਬਾਪੂ ਹੁਣੀ ਆਏ ਅੱਜ ਚਾਲੀ ਸਾਲ ਕਰੀਬ ਹੋ ਗਏ।
ਚਾਲੀ ਸਾਲ ਹੋ ਗਏ।
ਹਾਂਜੀ।
ਤੇ ਪੰਜਾਬ ਕਿਹੜਾ ਲੱਗਦਾ ਰਹਿੰਦਾ ਫਿਰ ਆਪਣਾ?
ਪੰਜਾਬ ਰਿਸ਼ਤੇਦਾਰੀ ਆਪਣੀ, ਭੈਣ ਵਿਆਹੀ ਆਪਣੀ ਪੰਜਾਬ, ਆਪਣੇ ਪਟਿਆਲਾ, ਪੱਟੀ ਪੱਟੀ ਲਾ ਕੇ ਪਟਿਆਲਾ ਨਹੀਂ ਆ ਉੱਥੇ।
ਠੀਕ ਹੈ। ਕਿਹੜੀ ਜਗ੍ਹਾ ਬਈ? ਪਟਿਆਲਾ? ਹਾਂ ਹਾਂ ਹਾਂ, ਠੀਕ ਹੈ, ਠੀਕ ਹੈ। ਤੇ ਇੱਧਰ ਆਪਣੇ ਕੋਟਾ ਸਾਈਡ ਤੇ ਪੰਜਾਬੀ ਵਾਹਵਾ ਹੀ ਦਿਖੇ ਆ ਮੈਨੂੰ।
ਬਥੇਰਾ ਬਥੇਰਾ ਆਹ ਤਾਂ ਪੰਜਾਬੀਆਂ ਦਾ ਹੀ ਆ।
ਠੀਕ ਹੈ,
ਇੱਧਰ ਵੀਹਾਂ ਪਿੰਡ ਇੱਧਰ ਨੂੰ, ਇੱਧਰ ਆਪਣਾ ਆਂਧਰਾ ਸਾਈਡ ਬਹੁਤ ਪੰਜਾਬੀ ਆ, ਬੂੰਦੀ ਸਾਈਡ ਤੇ ਹੋਰ ਜ਼ਿਆਦੇ ਆ, ਉਧਰ ਤੇ ਪਿੰਡ ਵੱਜੇ ਆ।
ਠੀਕ ਹੈ। ਬੂੰਦੀ ਸਾਈਡ ਹੋਰ ਜ਼ਿਆਦੇ ਆ ਪੰਜਾਬੀਆਂ ਦੇ ਪੱਕੇ।
ਹਾਂ
ਠੀਕ ਹੈ, ਠੀਕ ਹੈ। ਵੈਸੇ ਆਪਾਂ ਵੀ ਗੰਗਾ ਨਗਰ ਤੋਂ ਹੀ ਆ, ਰਾਜਸਥਾਨ।
ਅੱਛਾ ਅੱਛਾ।
ਆਪਾਂ ਤਿੰਨ ਜਣੇ ਆ ਟੂਰ ਕਰੀ ਜਾਂਦੇ ਆਲ ਇੰਡੀਆ। ਜੰਮ ਹਾਂ, ਦੋ ਮੂਹਰੇ ਜਾ ਵੜੇ।
ਹਾਂ ਦੋ ਨਿਕਲੇ ਪਹਿਲਾਂ।
ਪੰਜਾਬ ਤੋਂ ਚੱਲੇ ਸੀ ਇਹ ਜੰਮੂ ਕਸ਼ਮੀਰ, ਜੰਮੂ ਕਸ਼ਮੀਰ ਤੋਂ ਕੰਨਿਆ ਕੁਮਾਰੀ, ਕੰਨਿਆ ਕੁਮਾਰੀ ਤੋਂ ਵਾਪਸੀ ਪੰਜਾਬ।
ਤੂੰ ਤੇ ਜਾ। ਹਾਂ ਬਸ ਬਹੁਤ ਠੀਕ ਆ।
ਹਾਂ
ਮੈਂ ਕਹਿੰਦਾ ਬਈ ਕਿੰਨਾ ਕੱਢ ਦਿੰਦਾ ਤੇਰਾ ਭਰ ਚ ਪੈਂਦਾ
ਹਾਂ, ਸਾਈਕਲਾਂ ਤੇ ਬਈ। ਇੱਕ ਦਿਨ ਚ ਇੱਕ ਸੌ ਵੀਹ, ਇੱਕ ਸੌ ਤੀਹ, ਸੌ ਇੱਥੇ ਰੋਜ਼ ਦਾ।
ਕਿਵੇਂ ਨਹੀਂ ਹੁੰਦਾ।
ਨਾ ਨਾ ਬਈ, ਥਕੇਵਾਂ ਤੋਂ ਕੁਛ ਨਹੀਂ ਹੁੰਦਾ।
ਵਧੀਆ ਕੰਮ ਨਿਕਲੀ ਆਉਣੇ ਆ ਫਿਰ।
ਬਸ ਵਾਹਿਗੁਰੂ ਦੀ ਕਿਰਪਾ ਹੈ, ਚੱਲੀਏ।
ਹਾਂ, ਵਾਹਿਗੁਰੂ ਜੀ ਕਿਰਪਾ ਬਣੇ ਕੰਮ ਦਾ।
ਹਾਂਜੀ ਹਾਂਜੀ ਹਾਂਜੀ। ਆ ਕਿਉਂਕਿ ਇਸ ਰੋਡ ਤੇ ਮੈਂ ਤੁਰਿਆ ਜਾਂਦਾ ਸੀ ਨਾ, ਪੰਜਾਬੀ ਵਾਹਵਾ ਹੀ ਦਿਖੇ ਮੈਨੂੰ।
ਇਹ ਪੰਜਾਬੀ ਬਥੇਰਾ ਇੱਥੇ, ਪੰਜਾਬੀ ਭਰਾ ਵਾਧੂ।
ਠੀਕ ਹੈ, ਉਹੀ ਗੱਲ ਹੈ, ਪੰਜਾਬੀ ਤੇ ਆਲੂ ਹਰੇਕ ਸਟੇਟ 'ਚ ਮਿਲਣਗੇ ਮਿਲਣਗੇ।
ਹਾਂ ਹਾਂ, ਇਹ ਗੱਲ ਤਾਂ ਆਪਣੀ ਵਧੀਆ।
ਹਾਂਜੀ ਹਾਂਜੀ ਹਾਂਜੀ। ਚਲੋ ਵਧੀਆ ਲੱਗਿਆ ਬਾਈ ਜੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਸਤਿ ਸ੍ਰੀ ਅਕਾਲ ਜੀ। ਅੱਜ ਦਾ ਸਫ਼ਰ ਆਪਣਾ ਇਹੋ ਜਿਹੇ ਪਿੰਡਾਂ ਵਿੱਚ ਦੀ ਚੱਲ ਰਿਹਾ। ਕੋਈ ਪੰਜ ਛੇ ਕਿਲੋਮੀਟਰ ਬਾਅਦ ਨਿੱਕੇ ਨਿੱਕੇ ਪਿੰਡ ਜਿਹੇ ਆਉਂਦੇ ਆ, ਜਿਹਦੇ ਵਿੱਚ ਬਾਹਲੇ ਨਹੀਂ ਵੀਹ ਪੱਚੀ ਘਰ ਹੁੰਦੇ ਆ ਤੇ ਕੱਚੇ ਘਰ ਬਣੇ ਹੋਏ ਆ ਤੇ ਅੱਗੇ ਗੇਟ ਲੱਗੇ ਹੋਏ ਜਾਲੀਆਂ ਲਾ ਕੇ ਐਵੇਂ। ਕੋਟਾ ਸ਼ਹਿਰ ਤੋਂ ਆਪਾਂ ਪੰਜਾਹ ਕਿਲੋਮੀਟਰ ਦਾ ਸਫ਼ਰ ਕਰਕੇ ਆ ਗਏ ਹਾਂ ਅੱਜ, ਤੇ ਆਪਣੇ ਸਾਥੀ ਜਿਹੜੇ ਬਿੱਟੂ ਬਾਈ ਤੇ ਹਰਪਾਲ ਬਾਈ ਆਪਣੇ ਤੋਂ ਅੱਜ ਅੱਗੇ ਚੱਲੀ ਜਾਂਦੇ ਆ ਸੱਤ ਅੱਠ ਕਿਲੋਮੀਟਰ ਉਹ ਅੱਗੇ ਆਪਣੇ ਤੋਂ। ਤੇ ਇੱਧਰ ਭਾਈ ਪਿੰਡਾਂ ਪੁੰਡਾਂ ਦੇ ਵਿੱਚ ਦੀ ਸਫ਼ਰ ਕਰਦੇ ਤੇ ਰੋਡ ਦੇ ਉੱਤੇ ਛੋਟਾ ਜਿਹਾ ਖੋਖਾ ਆ ਤੇ ਬਾਈ ਨੂੰ ਇੱਕ ਚਾਹ ਦਾ ਕੱਪ ਬੋਲਤਾ। ਤੇ ਆਪਾਂ ਭਾਈ ਆ ਇੰਦੌਰ ਵਾਲੇ ਬਾਈਆਂ ਨੇ ਆਪਾਂ ਨੂੰ ਹੱਥੋਂ ਦਾ ਨਮਕੀਨ ਆ ਜਿਹੜਾ ਬਹੁਤ ਜ਼ਿਆਦਾ ਮਸ਼ਹੂਰ ਹੈ ਉਹ ਦਿੱਤਾ ਸੀ। ਤੇ ਇਹ ਭਾਈ ਰਾਹ 'ਚ ਭੁੱਖ ਜੀ ਲੱਗੀ ਸੀ, ਖੋਲ ਲਿਆ ਸੀਗਾ ਤੇ ਹੁਣ ਬਾਈ ਨੂੰ ਚਾਹ ਦਾ ਕੱਪ ਕਹਿਤਾ। ਕੋਟਾ ਯਹਾਂ ਸੇ ਪਚਾਸ ਕਿਲੋਮੀਟਰ ਹੋਗਾ?
ਹਾਂ।
ਠੀਕ ਹੈ, ਲੈ ਬਈ ਲਿਆ ਚਾਹ, ਬਹੁਤ ਬਹੁਤ ਧੰਨਵਾਦ। ਪੀਨੇ ਆ ਚਾਹ ਤੇ ਫੇਰ ਆਪਾਂ ਅੱਗੇ ਦਾ ਜਿਹੜਾ ਸਫ਼ਰ ਕਰਾਂਗੇ। ਲਖੇਰੀ ਤੋਂ ਆਪਾਂ ਪੰਜ ਕਿਲੋਮੀਟਰ ਪਿੱਛੇ ਖੜੇ ਆ ਤੇ ਪਿੱਛੇ ਆਪਾਂ ਚੜ੍ਹਾਈ ਚੜ੍ਹ ਕੇ ਆਏ ਸੀਗੇ ਤੇ ਪਾਣੀ ਆਪਣੇ ਕੋਲ ਮੁੱਕਿਆ ਵਾ ਸੀਗਾ ਤੇ ਪੈਟਰੋਲ ਪੰਪ ਆਇਆ, ਪਾਣੀ ਦੀ ਬੋਤਲ ਭਰ ਲਈ ਆ, ਨਾਲੇ ਪੀ ਲਿਆ। ਤੇ ਹੁਣ ਆਪਾਂ ਅੱਗੇ ਨੂੰ ਚੱਲਦੇ ਆ। ਲਖੇਰੀ ਦੇ ਆਲੇ ਦੁਆਲੇ ਪਹਾੜ ਪੈਂਦੇ ਗਏ ਤੇ ਪਿੱਛੇ ਵੀ ਆਪਾਂ ਨੂੰ ਦੋ ਕੁ ਘਾਟਾਂ ਪਈਆਂ ਸੀਗੀਆਂ, ਇੱਕ ਇੱਕ ਕਿਲੋਮੀਟਰ ਦੀਆਂ ਤੇ ਦੋ ਦੋ ਕਿਲੋਮੀਟਰ ਦੀਆਂ, ਤੇ ਹੌਲੀ ਹੌਲੀ ਚੜ੍ਹਦੇ ਆਏ। ਤੇ ਅੱਜ ਫੋਨ ਵੀ ਡਾਊਨ ਹੀ ਸੀ ਤੇ ਪੈਟਰੋਲ ਪੰਪ ਤੇ ਆਣ ਕੇ ਜਿਹੜਾ ਫੋਨ ਚਾਰਜ ਲਾਇਆ ਤੇ ਪਿੱਛੇ ਆਪਣਾ ਫੋਨ ਬੰਦ ਸੀਗਾ। ਤੇ ਆਪਣੇ ਸਾਥੀ ਵੀ ਲਖੇਰੀ ਬੈਠੇ, ਲੋਕੇਸ਼ਨ ਭੇਜੀ ਵੀ ਉਹਨਾਂ ਨੇ ਤੇ ਉਹ ਆਪਣੇ ਤੋਂ ਪੰਜ ਕਿਲੋਮੀਟਰ ਅੱਗੇ ਆ। ਚੱਲਦੇ ਆ ਹੁਣ ਆਪਣੇ ਸਾਥੀਆਂ ਕੋਲੇ। ਅੱਜ ਆਪਾਂ ਅੱਗੜ ਪਿਛੜ ਜੇ ਚੱਲੀ ਜਾਂਦੇ ਆ ਤੜਕੇ ਦੇ। ਪਹੁੰਚ ਗਏ ਆਪਾਂ ਲਖੇਰੀ ਸ਼ਹਿਰ ਦੇ ਵਿੱਚ। ਤੇ ਇਹ ਜਿਹੜਾ ਲਖੇਰੀ ਪੈਂਦਾ ਬੂੰਦੀ ਡਿਸਟ੍ਰਿਕਟ ਦੇ ਵਿੱਚ ਪੈਂਦਾ। ਤੇ ਲਖੇਰੀ ਤੋਂ ਬਾਅਦ ਜਿਹੜਾ ਅਗਲਾ ਡਿਸਟ੍ਰਿਕਟ ਪਊਗਾ ਆਪਾਂ ਨੂੰ ਸਵਾਈ ਮਾਧੋਪੁਰਮ ਪਊਗਾ। ਲਖੇਰੀ ਸ਼ਹਿਰ ਜਿਹੜਾ ਕੋਈ ਜ਼ਿਆਦਾ ਵੱਡਾ ਨਹੀਂ ਆ, ਛੋਟਾ ਜਿਹਾ ਸ਼ਹਿਰ ਹੈ ਜਿਹਨੂੰ ਆਪਾਂ ਕ੍ਰੋਸ ਕਰਕੇ ਤੇ ਅੱਗੇ ਆ ਗਏ ਆ। ਤੇ ਸਾਹਮਣੇ ਪਹਾੜ ਦਿਖੀ ਜਾਂਦੇ ਆ। ਇਹਨਾਂ ਤੋਂ ਸੰਕੇਤ ਇਹ ਪੈਂਦਾ ਵੀ ਚੜ੍ਹਾਈਆਂ ਪੈ ਸਕਦੀਆਂ ਗੀਆਂ, ਪੱਟ ਪੁੱਟ ਕਾਇਮ ਕਰ ਲਓ। ਬਾਕੀ ਦੇਖੋ ਅੱਗੇ ਜਾ ਕੇ ਪਤਾ ਲੱਗੂਗਾ ਕੀ ਬਣਦਾ। ਇਹ ਭਾਈ ਟਰੱਕਾਂ ਦੀ ਲਾਈਨ ਲੱਗੀ ਖੜੀ ਐ ਇੱਥੇ ਢਾਬੇ ਢੁੱਬੇ ਤੇ ਆਪਣੇ ਮਿੱਤਰ ਐ, ਦੇਖਦੇ ਆ ਕਿੱਥੇ ਜੇ ਐ। ਉਹਨਾਂ ਨੇ ਲੋਕੇਸ਼ਨ ਭੇਜੀ ਸੀ ਇੱਥੋਂ ਦੀ, ਕਹਿੰਦੀ ਇੱਥੇ ਖੜੇ ਆ ਕਿਤੇ। ਉਹ ਸਾਹਮਣੇ ਆਉਂਦੇ, ਨਹਾ ਧੋ ਕੇ ਆਈ ਜਾਂਦੇ ਆ ਮੈਨੂੰ ਲੱਗਦਾ। ਅੱਜ ਬਾਜੀ ਮਾਰ ਕੇ ਮੁੰਡੇ, ਅੱਜ ਬਾਜੀ ਪੂਰੀ ਮਾਰੀ ਵੀ ਐ, ਲੋਟ ਆ ਕੰਮ।
ਅੱਜ ਬਾਜੀ ਮਾਰ ਗਏ ਮੁੰਡੇ, ਨਹਾ ਧੋ ਕੇ ਲੱਗਦਾ ਮੈਨੂੰ ਐ ਟਿੱਚ ਹੋਏ ਖੜੇ ਆ। ਕਿਵੇਂ ਲੱਗ ਰਿਹਾ ਕਈ ਦਿਨਾਂ ਬਾਅਦ ਨਹਾ ਕੇ?
ਐ ਲੱਗਦਾ ਸਾਰਾ ਗਰੋਹ ਹੀ ਉਤਰ ਗਿਆ ਹੁੰਦਾ ਵਾ।
ਚਮਕ ਮਾਰੀ ਜਾਂਦਾ ਐ, ਧੁੱਪ 'ਚ ਸ਼ੀਸ਼ੇ ਤਰ੍ਹਾਂ ਚਮਕੀ ਜਾਂਦਾ ਮੂੰਹ।
ਲੋਟਾ ਕੰਮ ਆਇਆ ਮਸਲ ਮਸਲ ਕੇ ਨਹਾਤਣ ਵਾਲੇ ਕੱਪੜੇ ਧੋਤੇ ਆ ਕੇ, ਖਾਦਾ ਨਹੀਂ ਹੈਗਾ।
ਐ ਮੈਂ ਕਹਿੰਦਾ ਥੋੜੇ ਕੰਨ ਦਿਖਾਈ, ਬਾਹਲੇ ਰਗੜ ਲਏ ਮੈਨੂੰ ਲੱਗਦਾ, ਲਾਲ ਕਰੀ ਖੜਾ।
ਹੋਏ ਪਏ ਆ ਲਾਲ।
ਹਾਂਜੀ ਸਰਦਾਰ ਜੀ, ਲੋਟ ਆ ਕੰਮ?
ਬਹੁਤ ਵਧੀਆ, ਬਹੁਤ ਵਧੀਆ ਜੀ।
ਠੀਕ ਹੈ।
ਚਲਾ ਰੋਟ ਆ ਜਾ, ਖਾ ਲਈਏ ਕੁਛ।
ਭੁੱਖ ਵਾਹਵਾ ਲੱਗੀ ਪਈ ਐ।
ਅਸੀਂ ਵੀ ਕੁਛ ਨਹੀਂ ਖਾਦਾ, ਅਸੀਂ ਵੀ ਨਹੀਂ ਕੁਛ ਨਹੀਂ ਖਾਦਾ ਉਦੋਂ ਦਾ।
ਮੈਂ ਤਾਂ ਰੋਕਿਆ ਨਹੀਂ ਸਾਈਕਲ, ਮਗਰ ਮਗਰ ਦੱਬੀ ਆਇਆ। ਠੀਕ ਹੈ, ਚਾਹ ਚੂ ਪੀਨੇ ਆ। ਕਿੱਥੇ ਨਹਾਤੇ ਸੀ? ਮੈਂ ਵੀ ਨਹਾ ਲਾਂ।
ਉਹ ਗਾਂਹ ਨਾ ਆਵਾਂਗੇ, ਸਾਈਕਲ ਉੱਥੇ ਹੀ ਖੜੇ ਆ ਗੇੜਾ।
ਸਾਈਕਲ ਕਿੱਥੇ ਖੜਾਈ ਪਿਆ? ਠੀਕ ਹੈ, ਚੱਲ ਆ ਗਿਆ ਫਿਰ। ਨਾਲ ਦੇ ਸਾਥੀ ਵੀ ਆਪਣੇ ਡਿੱਕੀ ਜਾਂਦੇ ਸੀ ਵੀ ਕਦੋਂ ਤੂੰ ਆਵੇਂ ਤੇ ਰੋਟੀ ਖਾਈਏ। ਰੋਟੀ ਤਾਂ ਨਹੀਂ ਮਿਲੇਗੀ ਤੇ ਆਪਾਂ ਨੂੰ ਦਾਲ ਬਾਟੀ ਮਿਲੀ ਐ, ਇਹੀ ਖਾਂਦੇ ਆ ਕਿਉਂਕਿ ਇੱਧਰ ਜ਼ਿਆਦਾ ਦਾਲ ਬਾਟੀ ਚੱਲਦੀ ਆ। ਇਹ ਵੀ ਸਵਾਦ ਹੁੰਦੀ, ਦੇਸੀ ਘਿਓ 'ਚ ਬਣਾਇਆ ਹੁੰਦਾ ਪੇੜਾ ਆ। ਤੇ ਖਾਂਦੇ ਆ ਤੇ ਫੇਰ ਆਪਾਂ ਅੱਗੇ ਦਾ ਜਿਹੜਾ ਸਫ਼ਰ ਕਰਾਂਗੇ। ਲੋਟ ਆ ਮਿੱਤਰਾ, ਅੱਜ ਆਪਾਂ ਤਿੰਨ ਦਿਨਾਂ ਬਾਅਦ ਨਹਾਤੇ ਆ ਤੇ ਆਪਣੇ ਨਾਲ ਦੇ ਮਿੱਤਰਾਂ ਨੇ ਕੱਪੜੇ ਕੁੱਪੜੇ ਧੋ ਲਏ ਤੇ ਥੋੜਾ ਜਿਹਾ ਆਪਾਂ ਮਗਰ ਚੱਲੀ ਜਾਂਦੇ ਸੀਗੇ, ਆਪਾਂ ਆਣ ਕੇ ਨਹਾਤੇ ਆ, ਕੱਪੜੇ ਨਹੀਂ ਧੋਤੇ ਗਏ। ਤੇ ਆਪਣੇ ਮਿੱਤਰਾਂ ਨੇ ਦੋਨਾਂ ਨੇ, ਬਿੱਟੂ ਬਾਈ ਨੇ ਤੇ ਹਰਪਾਲ ਬਾਈ ਨੇ ਜਿਹੜੇ ਕੱਪੜੇ ਸੀ ਸਾਰੇ ਧੋ ਲਏ ਸੀਗੇ। ਆਪਾਂ ਕੱਪੜੇ ਕਿੱਥੇ ਧੋਤੇ ਸੀ ਹਰਪਾਲ ਬਾਈ?
ਪਟਨਾ ਉੱਥੇ ਹਜ਼ੂਰ ਸਾਹਿਬ।
ਹਜ਼ੂਰ ਸਾਹਿਬ ਜਿਹੜੇ ਕੱਪੜੇ ਧੋਤੇ ਸੀਗੇ ਤੇ ਉਹ ਤੋਂ ਬਾਅਦ ਚ ਆਣ ਕੇ ਅੱਜ ਧੋਤੇ ਆ। ਰਾਹ 'ਚ ਕੋਈ ਸਵਾਬ ਵੀ ਨਹੀਂ ਬਣੇਗਾ। ਗੱਲਬਾਤ ਐਵੇਂ ਕਿ ਕੱਪੜੇ ਉਦੋਂ ਹੀ ਧੋਤੇ ਜਾਣ ਜਦੋਂ ਆਪ ਨਹਾਈਏ, ਕਿਉਂਕਿ ਤੜਕੇ ਤੜਕੇ ਨਹਾਉਣ ਨੂੰ ਚਿੱਤ ਨਹੀਂ ਕਰਦਾ। ਪਾਣੀ ਜਿਹੜਾ ਥੋੜਾ ਜਿਹਾ ਠੰਡਾ ਹੁੰਦਾ ਤੇ ਉਹਦੇ ਕਰਕੇ, ਥੋੜਾ ਜਿਹਾ ਠੰਡਾ ਨਹੀਂ, ਬਾਹਲਾ ਹੀ ਠੰਡਾ ਕਹਿ ਸਕਦੇ ਹਾਂ। ਗੱਲਬਾਤ ਐਵੇਂ ਕਿ ਤੜਕੇ ਤੜਕੇ ਆਪਾਂ ਜ਼ਿਆਦਾਤਰ ਪੈਟਰੋਲ ਪੰਪ ਤੇ ਰੁਕਦੇ ਹਾਂ ਤੇ ਪੈਟਰੋਲ ਪੰਪ ਦੇ ਉੱਤੇ ਜਿਹੜੇ ਟੈਂਕੀਆਂ ਰੱਖੀਆਂ ਹੁੰਦੀਆਂ ਤੇ ਉਹ ਭਾਈ ਰਾਤ ਦੀ ਠੰਡ ਪੈਂਦੀ ਤੇ ਬਰਫ਼ ਵਰਗਾ ਪਾਣੀ ਬਣਿਆ ਪਿਆ ਹੁੰਦਾ। ਤੜਕੇ ਉੱਠ ਕੇ ਮੂੰਹ ਧੋ ਕੇ ਤੇ ਬੁਰਸ਼ ਕਰਕੇ ਮਸਾਂ ਤੁਰਿਆ ਜਾਂਦਾ ਤੇ ਆਪਾਂ ਦੁਪਹਿਰੇ ਹੀ ਇਹੋ ਜਿਹਾ ਕੋਈ ਟਿਕਾਣਾ ਨਹੀਂ ਆਇਆ ਜਿੱਥੇ ਆਪਾਂ ਨਹਾ ਲਈਏ। ਤੀਜੇ ਦਿਨ ਬਾਅਦ ਆਪਾਂ ਨਹਾਤੇ ਹਾਂ ਅੱਜ ਤੇ ਹੁਣ ਆਪਾਂ ਦੇਖਾਂਗੇ, ਮੈਨੂੰ ਲੱਗਦਾ ਦਿੱਲੀ ਜਾ ਕੇ ਨਹਾਵਾਂਗੇ। ਉਹ ਤੋਂ ਪਹਿਲਾਂ ਕੋਈ ਸਬੱਬ ਹੀ ਨਹੀਂ ਬਣਦਾ ਕਿਉਂਕਿ ਪਾਣੀ ਠੰਡਾ ਬਾਹਲਾ ਹੁੰਦਾ ਤੇ ਤੜਕੇ ਤੜਕੇ ਨਹਾਤਾ ਨਹੀਂ ਜਾਂਦਾਗਾ ਤੇ ਦੁਪਹਿਰੇ ਕਿਤੇ ਲੋਟ ਨਹੀਂ ਲੱਗਦਾਗਾ। ਤੇ ਆਹ ਭਾਈ ਇੱਧਰ ਸਾਹਮਣੇ ਢਾਬਾ ਸੀਗਾ ਤੇ ਇੱਧਰਲੇ ਪਾਸੇ ਹੋਦੀ ਬਣੀ ਵੀ ਸੀਗੀ ਜਿੱਥੇ ਨਹਾ ਵੀ ਲਿੱਤੇ ਤੇ ਮਗਰਲੇ ਪਾਸੇ ਤਣੀਆਂ ਤੁਣੀਆਂ ਸੀਗੀਆਂ ਤੇ ਕੱਪੜੇ ਧੋ ਕੇ ਤੇ ਨਾਲ ਦੇ ਮਿੱਤਰਾਂ ਨੇ ਸਾਰੇ ਪਾਤੇ ਸੀਗੇ। ਸਮਾਨ ਸੱਲਾ ਫੇਰ ਸਾਈਕਲਾਂ ਤੇ ਲੱਦ ਲਿਆ ਤੇ ਤਿਆਰੀਆਂ ਫੇਰ ਵੱਟ ਲੀਆਂ ਅੱਗੇ ਵੱਲ। ਤੇ ਆਪਣਾ ਜਿਹੜਾ ਸਫ਼ਰ ਰਹਿ ਗਿਆ ਚਾਲੀ ਕਿਲੋਮੀਟਰ ਦਾ ਰਹਿ ਗਿਆ ਜਿੱਥੇ ਅੱਜ ਪਹੁੰਚਣਾ ਆਪਾਂ। ਕੋਟਾ, ਕੋਟਾ ਤੋਂ ਲਖੇਰੀ, ਲਖੇਰੀ ਤੋਂ ਸਵਾਈ ਮਾਧੋਪੁਰ। ਜਿਹੜਾ ਆਪਣਾ ਲਖੇਰੀ ਤੋਂ ਸਫ਼ਰ ਹੋਊਗਾ ਪੰਤਾਲੀ ਕਿਲੋਮੀਟਰ ਦਾ, ਇਹ ਸਾਰਾ ਪਹਾੜਾਂ ਦੇ ਵਿੱਚ ਦੀ ਹੋਊਗਾ। ਇਹ ਰੋਡ ਬਣੀ ਵੀ ਹੈ ਤੇ ਹਜੇ ਤੱਕ ਪਹਾੜਾਂ ਦੀਆਂ ਟੀਸੀਆਂ ਤੇ ਸੂਰਜ ਦੀ ਧੁੱਪ ਪਈ ਜਾਂਦੀ ਹੈ, ਦਿਨ ਖੜਾ ਹੈ। ਐ ਚੜਾਈਆਂ ਚੜੂਈਆਂ ਤਾਂ ਨਹੀਂ ਆਈਆਂ, ਪਲੇਨ ਹੀ ਹੈ, ਮਾੜੀਆਂ ਮੋਟੀਆਂ ਕੋਈ ਚੜਾਈਆਂ ਪੈਂਦੀਆਂ। ਬਾਕੀ ਇਸ ਰੋਡ ਤੇ ਜ਼ਿਆਦਾਤਰ ਤੁਸੀਂ ਲੰਘਦੇ ਕੋਲ ਦੀ ਦੇਖੀ ਜਾਂਦੇ ਹੋ ਵੀ ਟਰੱਕ ਆ ਜਿਹੜੇ ਬਾਹਲੇ ਲੰਘਦੇ ਆ। ਇਧਰ ਆਪਣੀ ਗੱਡੀ ਦਾ ਵੀ ਦੂਜਾ ਲੋ ਲੱਗਿਆ ਵਾ ਤੇ ਸਾਹਮਣੇ ਜਿਹੜਾ ਟਰੱਕ ਆ ਜਿਹੜਾ ਉਹ ਵੀ ਮੱਠੀ ਮੱਠੀ ਚਾਲ ਤੇ ਚੜਾਈ ਚੜੀ ਜਾਂਦਾ। ਬਸ ਟੀਸੀ ਆ ਚੱਲੀ ਐ, ਫੇਰ ਅੱਗੇ ਢਾਲ ਆ ਜੂਗੀ। ਥੋੜਾ ਰਾਹ ਤਾਂ ਆਪਾਂ ਨੂੰ ਔਖਾ ਕਰੂਗਾ, ਪਰ ਪਹਾੜਾਂ ਦਾ ਨਜ਼ਾਰਾ ਤੇ ਸੂਰਜ ਜਿਹੜਾ ਡੁੱਬੀ ਜਾਂਦਾ, ਉਹਦੀਆਂ ਕਿਰਨਾਂ ਆਸੇ-ਪਾਸੇ ਪਈ ਜਾਂਦੀਆਂ ਪਹਾੜਾਂ ਤੇ, ਬੜਾ ਸੋਹਣਾ ਲੱਗੀ ਜਾਂਦਾ। ਤੇ ਕੋਈ ਟਾਵਾਂ ਟੱਲਾ ਘਰ ਆਈ ਜਾਂਦਾ, ਪਰ ਇਹ ਰੋਡ ਆ ਜਿਹੜੀ ਆਵਾਜਾਈ ਵਾਹਵਾ ਹੀ ਹੋਈ ਜਾਂਦੀ ਹੈ। ਬਾਕੀ ਦੇਖੋ ਵੀ ਮੂੰਹ ਨੇਰੇ ਕੀ ਗੱਲਬਾਤ ਹੁੰਦੀ ਹੈ, ਪਰ ਇੱਕ ਵਾਰੀ ਤੇ ਜਿਹੜਾ ਪਹਾੜਾਂ ਦਾ ਨਜ਼ਾਰਾ ਬਹੁਤ ਸੋਹਣਾ ਲੱਗੀ ਜਾਂਦਾ ਹੈ। ਹਾਂਜੀ,
ਵਧੀਆ ਜੀ ਲੱਗਿਆ ਹੋਇਆ ਹੈਗਾ।
ਐਵੇਂ ਹਾਈਵੇ ਤੇ ਤੁਰੇ ਜਾਣਾ ਸੀ ਪੈਡਲ ਮਾਰਦਿਆਂ।
ਹੋਰ
ਬਾਕੀ ਹੁਣ ਤਾਂ ਸੋਹਣਾ ਲੱਗੀ ਜਾਂਦਾ, ਰਾਤ ਨੂੰ ਪਤਾ ਲੱਗੂਗਾ ਕੀ ਬਣਦਾ।
ਦੇਖੀ ਜਾਊ ਉਦੋਂ ਕੀ ਹੁੰਦਾ, ਕੇਰਾਂ ਤਾਂ ਨਜ਼ਾਰੇ ਜਾ ਗੱਡੀ।
ਠੀਕ ਹੈ ਠੀਕ ਹੈ। ਕਹਿੰਦਾ ਬਈ ਇੱਕ ਵਾਰੀ ਤਾਂ ਨਜ਼ਾਰੇ 'ਚ ਆ ਗੱਡੀ, ਬਾਕੀ ਬਾਅਦ 'ਚ ਦੇਖੀ ਜਾਊਗੀ ਕੀ ਹੁੰਦਾ। ਇੱਕ ਵਾਰੀ ਤਾਂ ਢਾਲ ਜੀ ਆ ਗਈ ਐ, ਐਵੇਂ ਲੱਗਦਾ ਵੀ ਲੰਘ ਜਾਂਗੇ ਦਿਨ ਖੜੇ ਖੜੇ। ਤੇ ਲਾਈਟਾਂ ਜਿਹੜੀਆਂ ਜਗਣ ਲੱਗ ਗਈਆਂ ਸਾਧਨਾਂ ਦੀਆਂ। ਪਿੱਛੇ ਆਪਾਂ ਫੋਟੋਆਂ ਹੀ ਕਰਨ ਲੱਗੇ ਸੀਗੇ, ਇੰਨੇ 'ਚ ਰੋਡ ਦੇ ਉੱਤੇ ਵਗਦੇ ਸਾਧਨਾਂ ਦੀਆਂ ਲਾਈਟਾਂ ਜਿਹੜੀਆਂ ਜਗਣ ਲੱਗ ਗਈਆਂ। ਪੰਜ ਦਸ ਮਿੰਟਾਂ ਤੱਕ ਇਹ ਲਾਈਟਾਂ ਜਿਹੜੀਆਂ ਆਪਣੇ ਅੱਖਾਂ 'ਚ ਵੱਜਣ ਲੱਗ ਜਾਣਗੀਆਂ, ਮਤਲਬ ਕਹਿਣ ਦਾ ਕਿ ਮੂੰਹ ਹਨੇਰਾ ਹੋ ਜਾਊਗਾ। ਜਿੱਥੇ ਆਪਾਂ ਖੜੇ ਸੀ ਉਹ ਤੋਂ ਪੰਜ ਸੌ ਮੀਟਰ ਅੱਗੇ ਆਏ ਆ। ਇਹ ਇੱਥੇ ਜੇ ਲਾਈਟ ਜੀ ਜਗੀ ਜਾਂਦੀ ਹੈ, ਇੱਥੇ ਆਪਾਂ ਖੜੇ ਸੀ ਉਹ ਘਰ ਕੋਲੇ, ਉੱਥੋਂ ਢਾਲ ਉੱਤਰ ਕੇ ਤੇ ਆਪਾਂ ਇੱਥੇ ਹੀ ਆਏ ਆ। ਤੇ ਅੱਗੇ ਆਉਂਦਿਆਂ ਨੂੰ ਹੋਰ ਸੋਹਣਾ ਵਿਊ ਹੈ ਜਿਹੜਾ ਦੇਖਣ ਨੂੰ ਮਿਲਿਆ। ਪਹਾੜਾਂ ਦੇ ਪਿਛਲੀ ਸਾਈਡ ਆ ਜਿਹੜਾ ਛਿਪਦੇ ਸੂਰਜ ਦੀਆਂ ਕਿਰਨਾਂ ਪਈ ਜਾਂਦੀਆਂ ਤੇ ਅਗਲੀ ਸਾਈਡ ਪਹਾੜਾਂ ਤੋਂ ਨਿੱਕੇ ਨਿੱਕੇ ਘਰ ਹੈ ਤੇ ਸਰੋਂ ਬੀਜੀ ਹੋਈ ਹੈ ਤੇ ਖੇਤਾਂ ਦੇ ਵਿੱਚ ਜਮਾਂ ਪੀਲੇ ਪੀਲੇ ਫੁੱਲ ਦਿਖੀ ਜਾਂਦੇ ਆ ਤੇ ਆ ਛੋਟਾ ਜਿਹਾ ਸੂਆ ਵਗੀ ਜਾਂਦਾ। ਬੜਾ ਵਧੀਆ ਵਿਊ ਹੈ। ਪਤਾ ਨਹੀਂ ਤੁਹਾਨੂੰ ਸਕਰੀਨ ਤੇ ਕਿਵੇਂ ਲੱਗੂਗਾ, ਪਰ ਐਵੇਂ ਚਿੱਤ ਕਰਦਾ ਵੀ ਆਪਾਂ ਰਾਜਸਥਾਨ 'ਚ ਨਹੀਂ ਕਿਸੇ ਹੋਰ ਏਰੀਆ 'ਚ ਫਿਰਦੇ ਆਂ। ਬਿੱਟੂ ਬਾਈ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਬਾਈ।
ਐਵੇਂ ਲੱਗਦਾ ਨਹੀਂ ਨਾ ਰਾਜਸਥਾਨ 'ਚ ਫਿਰਦੇ ਆਂ ਆਪਾਂ, ਐਵੇਂ ਲੱਗਦਾ ਕੋਈ ਹਿਮਾਚਲ ਦੀਆਂ ਹਵੇਲੀਆਂ 'ਚ ਫਿਰਦੇ ਆਂ।
ਇੰਦਗੜ੍ਹ, ਇਸ ਪਿੰਡ ਦਾ ਨਾਮ ਹੈਗਾ ਇੰਦਗੜ੍ਹ ਤੇ ਪਹਾੜਾਂ ਦੇ ਜਮਾਂ ਵਿਚਾਲੇ ਵਸਿਆ ਹੋਇਆ ਪਿੰਡ। ਇੱਧਰ ਨੂੰ ਫੇਰ ਬ੍ਰੇਕਾਂ ਮਾਰ ਲੀਆਂ। ਮੈਨੂੰ ਲੱਗਦਾ ਨਹੀਂ ਇਹ ਪੰਤਾਲੀ ਕਿਲੋਮੀਟਰ ਦਾ ਸਫ਼ਰ ਆਪਾਂ ਨਿਬੇੜਾਂਗੇ ਅੱਜ। ਥੋੜਾ ਜਿਹਾ ਆਪਾਂ ਹੋਰ ਅੱਗੇ ਚੱਲੇ ਤੇ ਜਿਹੜਾ ਆਪਾਂ ਤੁਹਾਨੂੰ ਦੱਸਿਆ ਸੂਆ ਵਗੀ ਜਾਂਦਾ ਤੇ ਉਹਨੂੰ ਬੰਨ ਮਾਰਿਆ ਵਾ ਤੇ ਪਾਣੀ ਥੱਲੜਲੀ ਥਾਂ ਤੇ ਡਿੱਗੀ ਜਾਂਦਾ, ਬੜਾ ਸੋਹਣਾ ਲੱਗੀ ਜਾਂਦਾ ਕਿਉਂਕਿ ਪਿੱਛੋਂ ਜਿਹੜੀ ਸੂਰਜ ਡੁੱਬਦੀ ਆ ਉਹਦੀ ਕਿਰਨਾਂ ਪਈ ਜਾਂਦੀ ਹੈ ਖੇਤਾਂ ਦੇ ਵਿੱਚ ਤੇ ਸਰੋਂ ਦੇ ਫੁੱਲ ਆ ਜਿਹੜੇ ਪੀਲੇ ਪੀਲੇ ਖਿਲੇ ਵੇ ਆ ਤੇ ਇਧਰੋਂ ਜਿਹੜਾ ਵਗਦਾ ਹੋਇਆ ਸੂਆ ਉਹਦਾ ਬੰਨ ਮਾਰਿਆ ਆ ਤੇ ਪਾਣੀ ਥੱਲੇ ਨੂੰ ਡਿੱਗੀ ਜਾਂਦਾ, ਬੜਾ ਵਧੀਆ ਲੱਗੀ ਜਾਂਦਾ। ਚਿੱਤ ਹੀ ਨਹੀਂ ਕਰਦਾ ਵੀ ਆਪਾਂ ਇਹ ਪੰਤਾਲੀ ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਨਿਬੇੜੀਏ। ਪਹਿਲਾਂ ਆਪਾਂ ਪਿੱਛੇ ਰੁਕੇ ਪੰਜ ਸੌ ਮੀਟਰ, ਫੇਰ ਥੋੜਾ ਜਿਹਾ ਚੱਲੇ, ਫੇਰ ਪੰਜ ਸੌ ਮੀਟਰ ਰੁਕੇ, ਫੇਰ ਥੋੜਾ ਜਿਹਾ ਚੱਲੇ, ਹੁਣ ਆਪਾਂ ਆਣ ਕੇ ਇੱਥੇ ਬ੍ਰੇਕਾਂ ਮਾਰਤੀਆਂ। ਤੇ ਅੱਗੇ ਜਿਹੜਾ ਪਿੰਡ ਹੈ ਜਿੱਥੇ ਥੋੜੀ ਥੋੜੀ ਆਵਾਜਾਈ ਜੀ ਹੋਈ ਜਾਂਦੀ ਹੈ ਤੇ ਉਹ ਇੰਦਗੜ੍ਹ ਪਿੰਡ ਹੈ। ਤੇ ਅੱਗੇ ਲੱਗਦਾ ਭੀੜ ਭੜੱਕੇ ਤੋਂ ਵੀ ਮਾੜੀਆਂ ਮੋਟੀਆਂ ਦੁਕਾਨਾਂ ਵੀ ਹੈਗੀਆਂ। ਪਹਾੜਾਂ ਦੇ ਵਿਚਾਲੇ ਇਹ ਪਿੰਡ ਵਸਿਆ ਹੋਇਆ। ਆਪਾਂ ਨੂੰ ਐਵੇਂ ਨਹੀਂ ਲੱਗਦਾ ਵੀ ਆਪਾਂ ਰਾਜਸਥਾਨ ਦੇ ਕਿਸੇ ਪਿੰਡਾਂ ਦੇ ਵਿੱਚ ਸਫ਼ਰ ਕਰੀ ਜਾਂਦੇ ਆ, ਰਾਜਸਥਾਨ ਦੀਆਂ ਰੋਡਾਂ ਤੇ ਸਫ਼ਰ ਕਰੀ ਜਾਂਦੇ ਆ। ਐਵੇਂ ਲੱਗੀ ਜਾਂਦਾ ਵੀ ਹਿਮਾਚਲ ਦੀ ਕੋਈ ਹਵੇਲੀ ਹੈ, ਉਹਦੇ ਵਿੱਚ ਆਪਾਂ ਸਫ਼ਰ ਕਰੀ ਜਾਂਦੇ ਆ। ਬੜਾ ਵਧੀਆ ਲੱਗੀ ਜਾਂਦਾ ਤੇ ਆਪ ਨੂੰ ਸਕੂਨ ਜਿਹਾ ਆਈ ਜਾਂਦਾ। ਰਾਤ ਰਾਤ ਆਪਾਂ ਜਦੋਂ ਕੋਟਾ ਚੱਲੇ ਸੀਗੇ ਤੇ ਕੋਟਾ ਬਾਈਪਾਸ ਤੇ ਆਪਾਂ ਰੁਕ ਕੇ ਟਰੱਕਾਂ ਵਾਲੇ ਬਾਈਆਂ ਤੋਂ ਪੁੱਛਿਆ ਸੀਗਾ ਵੀ ਅਸੀਂ ਕੋਟਾ ਤੋਂ ਬੂੰਦੀ ਹੋ ਕੇ ਜਾਈਏ ਜਾਂ ਇੱਧਰ ਦੀ ਜਾਈਏ, ਤੇ ਉਹਨਾਂ ਨੇ ਦੱਸਿਆ ਸੀ ਤੁਸੀਂ ਕੋਟਾ ਤੋਂ ਬੂੰਦੀ ਹੋ ਕੇ ਜਾਓਗੇ ਤੇ ਇੱਧਰ ਦੀ ਤੁਹਾਨੂੰ ਪਲੇਨ ਜਿਹੜੀ ਰੋਡ ਮਿਲੂਗੀ, ਜੇ ਇੱਧਰ ਦੀ ਜਾਓਗੇ ਤੇ ਇੱਧਰ ਦੀ ਤੁਹਾਨੂੰ ਥੋੜਾ ਥੋੜਾ ਪਹਾੜੀ ਇਲਾਕਾ ਪਊਗਾ। ਤੇ ਪਰ ਆਪਾਂ ਨੂੰ ਪਹਾੜੀ ਇਲਾਕੇ ਦਾ ਕੋਈ ਦੁੱਖ ਨਹੀਂ ਹੈ ਕਿਉਂਕਿ ਇੱਧਰ ਦੀ ਪੂਰਾ ਆਨੰਦ ਆਈ ਜਾਂਦਾ ਸਫ਼ਰ ਕਰਨ ਦਾ। ਐਵੇਂ ਲੱਗਦਾ ਵੀ ਆਪਾਂ ਇਹ ਜਿਹੜਾ ਪੰਤਾਲੀ ਕਿਲੋਮੀਟਰ ਦਾ ਸਫ਼ਰ ਹੈ ਵੀ ਪੂਰਾ ਪੰਜ ਪੰਜ ਸੌ ਮੀਟਰ ਖੜ ਖੜ ਕੇ ਜਾਈਏ। ਪੰਜ ਸੌ ਮੀਟਰ ਤੇ ਨਵਾਂ ਹੀ ਇੱਕ ਵਿਊ ਦੇਖਣ ਨੂੰ ਮਿਲਦਾ ਆਪਾਂ ਨੂੰ। ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਸੀਗਾ ਪੰਜ ਦਸ ਮਿੰਟਾਂ ਤੱਕ ਪੂਰਾ ਹਨੇਰਾ ਹੋ ਜਾਊਗਾ ਤੇ ਉਹੀ ਗੱਲ ਹੋ ਗਈ ਹੈ, ਮੂੰਹ ਹਨੇਰਾ ਜਿਹਾ ਹੋ ਗਿਆ ਹੈਗਾ। ਸਾਧਨਾਂ ਦੀਆਂ ਲਾਈਟਾਂ ਪੂਰੀਆਂ ਚਮਕਣ ਲੱਗ ਗਈਆਂ। ਪਹਿਲਾਂ ਮੱਠੀਆਂ ਮੱਠੀਆਂ ਦਿਖਦੀਆਂ ਸੀਗੀਆਂ ਤੇ ਹੁਣ ਪੂਰੀਆਂ ਚਮਕਣ ਲੱਗ ਗਈਆਂ। ਪਹਾੜੀ ਇਲਾਕੇ 'ਚ ਨਿਕਲਦੇ ਸਾਰ ਹੀ ਟੋਲ ਪਲਾਜ਼ਾ ਆ ਗਿਆ ਤੇ ਟਰੱਕਾਂ ਦੀ ਲਾਈਨ ਲੱਗੀ ਖੜੀ ਹੈ ਟੋਲ ਪਲਾਜ਼ੇ ਤੇ। ਤੇ ਨੈਸ਼ਨਲ ਹਾਈਵੇ ਆ ਗਿਆ ਫੇਰ, ਐਨ ਐਚ ਤੇਤੀ ਹੈ ਕਿ ਪਤਾ ਨਹੀਂ ਚੌਂਤੀ ਐ, ਐਵੇਂ ਜੋ ਕੁਛ ਹੀ ਹੈ, ਪੱਕਾ ਨਹੀਂ ਪਤਾਗਾ। ਸਵਾਈ ਮਾਧੋਪੁਰ ਤੋਂ ਆਪਾਂ ਪੱਚੀ ਤੋਂ ਤੀਹ ਕਿਲੋਮੀਟਰ ਪਿੱਛੇ ਜਿਹੜੀਆਂ ਬ੍ਰੇਕਾਂ ਮਾਰਤੀਆਂ। ਜਿਵੇਂ ਆਪਾਂ ਤੁਹਾਨੂੰ ਦਿਖਾਇਆ ਸੀਗਾ ਵੀ ਜਿਹੜੀ ਪਿਛਲੀ ਘਾਟੀਆਂ ਸੀਗੀਆਂ ਤੇ ਵੱਡੀਆਂ ਵੱਡੀਆਂ ਪਹਾੜੀਆਂ ਚੜ੍ਹਦਿਆਂ ਉਤਰਦਿਆਂ ਤੇ ਆਪਾਂ ਨੂੰ ਮੂੰਹ ਹਨੇਰਾ ਜਿਹਾ ਹੋ ਗਿਆ ਸੀਗਾ। ਤੇ ਰੋਡ ਤੇ ਲਾਈਟਾਂ ਲੂਟਾਂ ਵੀ ਜ਼ਿਆਦੇ ਹੈ ਨੀ ਗੀਆਂ ਤੇ ਸਿੰਗਲ ਰੋਡ ਆ ਤੇ ਆਵਾਜਾਈ ਜਿਹੜੀ ਇਸ ਰੋਡ ਤੇ ਬਾਹਲੀ ਹੁੰਦੀ ਹੈ ਟਰੱਕਾਂ ਦੀ। ਤੇ ਐਸੇ ਕਰਕੇ ਆਪਾਂ ਥਾਂ ਜਿਹਾ ਲੱਭ ਕੇ ਤੇ ਇੱਧਰ ਹੋਟਲ ਆਇਆ ਸੀ ਤੇ ਨਾਲ ਦੀ ਨਾਲ ਬ੍ਰੇਕਾਂ ਮਾਰਤੀਆਂ। ਬਾਈ ਹੋਰਾਂ ਨੂੰ ਪੁੱਛ ਲਿਆ ਸੀ ਤੇ ਬਾਈ ਹੋਰੀ ਕਹਿੰਦੇ ਭਾਈ ਕੋਈ ਗੱਲ ਨਹੀਂ, ਤੁਸੀਂ ਰੋਕ ਸਕਦੇ ਹੋ। ਤੇ ਹੋਟਲ ਦਾ ਨਾਮ ਹੈਗਾ ਮਮਤਾ ਹੋਟਲ ਐਂਡ ਰੈਸਟੋਰੈਂਟ। ਤੇ ਇਹ ਜਿਹੜਾ ਪੈਂਦਾ ਹੈਗਾ ਇਹ ਬੂੰਦੀ ਡਿਸਟ੍ਰਿਕਟ ਦੇ ਵਿੱਚ ਹੀ ਪੈਂਦਾ ਹੈ। ਤੇ ਸਵਾਈ ਮਾਧੋਪੁਰ ਜਿਹੜਾ ਇਹ ਤੋਂ ਅੱਗੇ ਦਸ ਕਿਲੋਮੀਟਰ ਜਾਵਾਂਗੇ ਫਿਰ ਉਹਦੀ ਹੱਦ ਹੈ ਜਿਹੜੀ ਨਵੀਂ ਡਿਸਟ੍ਰਿਕਟ ਦੀ ਸ਼ੁਰੂ ਹੋਊਗੀ। ਤੇ ਇੱਧਰ ਛਪਰਾ ਜਿਹਾ ਪਾਇਆ ਵਾ ਸੀ ਕਾਨਿਆਂ ਦਾ, ਤੇ ਜਿੱਥੇ ਆਪਾਂ ਸਾਈਕਲ ਵੀ ਲਾਤੇ ਆ, ਅੰਦਰ ਹੀ ਧੁੰਦ ਧੰਦ ਤੋਂ ਬਚੇ ਰਹਿਣਗੇ ਕਿਉਂਕਿ ਸਾਈਕਲਾਂ ਦੇ ਨਟ ਜੇ ਅੱਗੇ ਵੀ ਜਰ ਫੜੀ ਖੜੇ ਆ। ਤੇ ਤੰਬੂ ਆਪਾਂ ਇੱਧਰ ਲਾ ਲਿਆ ਨੁੱਕਰ ਜੀ ਤੇ, ਬਚਾਅ ਰਹੂਗਾ ਠੰਡ ਤੋਂ। ਤੇ ਉੱਤੇ ਜਿਵੇਂ ਪਹਿਲਾਂ ਵੀ ਦੱਸਿਆ ਤਰਪਾਲ ਆਪਾਂ ਪਾ ਹੀ ਲੈਂਦੇ ਹੁੰਦੇ ਆ। ਤੇ ਅੱਜ ਦੀ ਰਾਤ ਆਪਣੀ ਐਸ ਹੋਟਲ ਤੇ ਬਤੀਤ ਹੋਊਗੀ। ਠੰਡ ਕਿਵੇਂ ਆ ਸੱਜਣਾ?
ਠੰਡ ਹੈਗੀ ਆ ਪੂਰੀ ਆ।
ਮਗਰ ਬੈਠੇ ਸੀ ਆਪਾਂ ਐਸ ਹੋਟਲ ਤੋਂ ਪੰਜ ਕਿਲੋਮੀਟਰ ਪਿੱਛੇ, ਉੱਥੇ ਵੀ ਹੋਟਲ ਸੀਗਾ ਪਰ ਉੱਥੇ ਰੁਕਣ ਨੂੰ ਥਾਂ ਨਹੀਂ ਲੱਭਿਆ ਸੀਗਾ ਤੇ ਉੱਥੇ ਆਪਾਂ ਬੈਠੇ ਬੈਠੇ ਧੂਈ ਸੇਕੀ ਗਏ। ਕਿੰਨਾ ਕੁ ਚਿਰ ਬੈਠੇ ਰਹੇ ਉੱਥੇ?
ਉਹ ਧੂਈ ਦੇ ਲਾਲਚ 'ਚ ਬੈਠੇ ਗਏ, ਅੱਗ ਤੋਂ ਦੂਰ ਹੋਣ ਨੂੰ ਜੀ ਨਹੀਂ ਕਰਦਾ ਠੰਡ 'ਚ।
ਕਿੰਨਾ ਕੁ ਚਿਰ ਬੈਠੇ ਰਹੇ ਉੱਥੇ ਆਪਾਂ?
ਉੱਥੇ ਆਪਾਂ ਇੱਕ ਘੰਟਾ ਬੈਠੇ ਰਹੇ।
ਇੱਕ ਘੰਟਾ ਬਈ ਧੂਈ ਸੇਕੀ ਗਏ ਅਸੀਂ ਬੈਠੇ, ਜੀ ਵੀ ਨਹੀਂ ਕਰਦਾ ਸੀ ਉੱਠ ਕੇ ਗਾਂਹ ਨੂੰ, ਤੇ ਉੱਥੇ ਰੁਕਣ ਨੂੰ ਵੀ ਟਿਕਾਣਾ ਹੈ ਨਹੀਂ ਸੀਗਾ। ਤੇ ਠੰਡ ਹੈ ਜਿਹੜੀ ਅੱਗੇ ਨਾਲੋਂ ਵਾਹਵਾ ਵੱਧ ਗਈ ਹੈ, ਤੇ ਟਾਈਮ ਨਾਲ ਜਿਹੜੀ ਠੰਡ ਲੱਗਣ ਲੱਗ ਜਾਂਦੀ, ਜਦੋਂ ਸਾਈਕਲ ਚਲਾਉਂਦੇ ਹਾਂ ਉਦੋਂ ਵੀ ਹੁਣ ਤਾਂ ਠੰਡ ਲੱਗਦੀ ਹੈ। ਤੇ ਹਵਾ ਵੀ ਅੱਜ ਠੰਡੀ ਚੱਲੀ ਜਾਂਦੀ ਹੈ, ਤੇ ਟਾਈਮ ਨਾਲ ਆਪਦਾ ਤੰਬੂ 'ਚ ਵੜ ਕੇ ਸੌਂਦੇ ਹਾਂ। ਅੱਜ ਬਾਰ੍ਹਵੇਂ ਮਹੀਨੇ ਦੀ ਚੌਦਾਂ ਤਰੀਕ, ਦਿਨ ਐਤਵਾਰ, ਸਾਲ ਦੋ ਹਜ਼ਾਰ ਪੱਚੀ, ਤੇ ਸਮਾਂ ਜਿਹੜਾ ਪੌਣੇ ਕੁ ਅੱਠ ਦਾ ਹੋ ਗਿਆ। ਤੇ ਰਾਤ ਆਪਣੀ ਬਤੀਤ ਹੋਈ ਸੀ ਮਮਤਾ ਹੋਟਲ ਐਂਡ ਰੈਸਟੋਰੈਂਟ ਤੇ, ਉਹ ਉੱਥੇ ਆਪਾਂ ਪਿੱਛੇ ਨੁੱਕਰ ਜਿਹੀ 'ਚ ਆਪਦਾ ਤੰਬੂ ਲਾ ਲਿਆ ਸੀਗਾ। ਤੇ ਹੁਣ ਆਪਾਂ ਤੰਬੂ ਕੱਢ ਕੇ ਲਿਆ ਕੇ ਤੇ ਇੱਥੇ ਧੁੱਪੇ ਰੱਖਿਆ ਪਿਆ ਗਿਆ, ਕਿਉਂਕਿ ਇਹਦੇ ਉੱਤੇ ਲੇਅਰ ਹੁੰਦੀ ਹੈ ਤੇ ਉਹ ਜਦੋਂ ਧੁੰਦ ਪੈਂਦੀ ਹੈ ਤੇ ਲੇਅਰ ਸਾਰੀ ਧੁੰਦ ਦੇ ਉੱਤੇ ਆ ਜਾਂਦੀ ਹੈ। ਤੇ ਉਹ ਲੇਅਰ ਵੀ ਆਪਾਂ ਸਾਈਕਲ ਦੇ ਉੱਤੇ ਰੱਖੀ ਪਈ ਹੈ, ਸੁੱਕ ਜੂਗੀ ਤੇ ਫਿਰ ਆਪਾਂ ਇਹਨੂੰ ਇਕੱਠਾ ਕਰਕੇ ਤੇ ਆਪਾਂ ਬੈਗਾਂ ਦੇ ਵਿੱਚ ਪਾ ਲਾਂਗੇ। ਬਾਕੀ ਸਾਰਾ ਸਮਾਨ ਸੱਲਾ ਇਕੱਠਾ ਕਰਕੇ ਤੇ ਆਪਾਂ ਬੈਗਾਂ ਦੇ ਵਿੱਚ ਪਾ ਕੇ ਤੇ ਸਾਈਕਲਾਂ ਟੰਗੀ ਖੜੇ ਆ। ਤੇ ਅੱਜ ਦਾ ਸਫ਼ਰ ਆਪਣਾ ਰਹੂਗਾ ਸਵਾਈ ਮਾਧੋਪੁਰ, ਮਾਧੋਪੁਰ ਤੋਂ ਹੋ ਕੇ ਤੇ ਆਪਾਂ ਅੱਗੇ ਜਿਵੇਂ ਤੁਹਾਨੂੰ ਦੱਸਿਆ ਸੀ ਦਿੱਲੀ ਜਾਣਾ ਸੀਗਾ, ਤੇ ਦਿੱਲੀ ਆਪਾਂ ਥੋੜ੍ਹਾ ਜਿਹਾ ਸਾਈਡ ਤੋਂ ਲੰਘਾਂਗੇ ਤੇ ਉਹ ਗੱਲਬਾਤ ਆਪਣੇ ਬਿੱਟੂ ਬਾਈ ਦੱਸਣਗੇ ਵੀ ਕੀ ਗੱਲਬਾਤ ਹੈ, ਕਿਉਂਕਿ ਰੂਟ ਥੋੜ੍ਹਾ ਜਿਹਾ ਚੇਂਜ ਹੋ ਗਿਆ। ਤੜਕੇ ਤੜਕੀ ਬਾਈ ਬਿੱਟੂ ਨੇ ਆਪਣੇ ਨੇ ਰੂਟ ਜਿਹੜਾ ਚੇਂਜ ਕਰਤਾ ਵੀ ਦਿੱਲੀ ਆਪਾਂ ਨਹੀਂ ਜਾਣਾਗਾ, ਦਿੱਲੀ ਤੋਂ ਆਪਾਂ ਪਾਸੇ ਪਾਸੇ ਦੀ ਲੰਘਾਂਗੇ, ਹਰਿਆਣਾ ਹੋ ਕੇ ਤੇ ਸਿੱਧਾ ਆਪਾਂ ਪੰਜਾਬ ਵੜਾਂਗੇ। ਇਹ ਗੱਲਬਾਤ ਹੈ ਕਿ ਉਹ ਆਪਣੇ ਬਿੱਟੂ ਬਾਈ ਦੱਸਣਗੇ ਕਿਵੇਂ ਰੂਟ ਚੇਂਜ ਹੋਇਆ, ਕੀ ਗੱਲਬਾਤ ਸੀਗੀ। ਤੇ ਇੱਕ ਵਾਰੀ ਆਪਾਂ ਚਾਹ ਪੀ ਲਈਏ ਦੂਜੀ ਵਾਰ ਦੀ।
ਦੂਜੀ ਵਾਰ ਦੀ ਚਾਹ ਦੇ ਨਾਲ ਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਭੈਣਾਂ ਭਰਾਵਾਂ ਨੂੰ, ਦੇਸਾਂ ਤੇ ਵਿਦੇਸ਼ਾਂ ਵਾਲਿਆਂ ਨੂੰ ਫਿਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੀ ਆਇਆਂ ਨੂੰ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ 'ਚ। ਤੇ ਆਪਣਾ ਸਵਾਈ ਮਾਧੋਪੁਰ ਹੈ ਜਿਹੜਾ ਇੱਥੋਂ ਤੀਹ ਕਿਲੋਮੀਟਰ ਰਹਿ ਗਿਆ ਤੇ ਆਪਾਂ ਸਵਾਈ ਮਾਧੋਪੁਰ ਤੇ ਬੂੰਦੀ ਜਿਹੜਾ ਜ਼ਿਲ੍ਹਾ ਦੋਨਾਂ ਦੇ ਵਿਚਾਲੇ ਹੱਦ ਤੇ ਬੈਠੇ ਆ ਤੇ ਇੱਥੋਂ ਤੀਹ ਕਿਲੋਮੀਟਰ ਰਹਿੰਦਾ ਹੈਗਾ ਤੇ ਉਧਰ ਨੂੰ ਜਾਣਾ। ਤੇ ਇੱਧਰ ਤੜਕੇ ਤੜਕੇ ਆਪਾਂ ਇੱਥੇ ਬੈਠੇ ਰਹੇ ਘੰਟਾ ਕੁ, ਕਿਉਂਕਿ ਧੂਈ ਬਲੀ ਜਾਂਦੀ ਸੀ ਤੇ ਹਵਾ ਵਧੀਆ ਚੱਲੀ ਜਾਂਦੀ ਸੀ ਠੰਡੀ ਠੰਡੀ। ਤੇ ਬਿੱਟੂ ਬਾਈ, ਥੋੜਾ ਜਿਹਾ ਦੱਸਿਓ ਵੀ ਆਪਣਾ ਰੂਟ ਮੈਪ ਕਿਵੇਂ ਚੇਂਜ ਹੋ ਗਿਆ, ਕਿੱਧਰ ਕਿੱਧਰ ਦੀ ਜਾਣਾ ਹੁਣ ਆਪਾਂ?
ਹਾਂਜੀ ਬਾਈ। ਹੁਣ ਆਪਾਂ ਇੱਧਰ ਮੇਰੇ ਖਿਆਲ ਨਾਲ ਸਰਸੇ ਵਿੱਚ ਦੀ ਜਾਵਾਂਗੇ, ਪੱਕਾ ਤਾਂ ਮੈਨੂੰ ਵੀ ਨਹੀਂ ਪਤਾ ਹੈ, ਦੇਖਿਆ ਨਹੀਂਗਾ।
ਆਪਾਂ ਜੈਪੁਰ ਹੋ ਕੇ ਜੈਪੁਰ ਤੋਂ ਸਰਸਾ, ਸਰਸ ਜੈਪੁਰ ਦੇ ਪਾਸੇ ਲੰਘਾਂਗੇ, ਊਂ ਜੈਪੁਰ ਹੋਵਾਂਗੇ।
ਜੈਪੁਰ ਦੇ ਵੀ ਪਾਸੇ ਦੀ ਲੰਘਣਾ ਗਾ। ਹਾਂ
ਪਹਿਲਾਂ ਆਪਾਂ ਜੈਪੁਰ ਜਾਣਾ ਹੀ ਨਹੀਂ ਸੀ ਜਮਾਂ ਹੀ।
ਹਾਂ, ਸਰਸਾ ਹਰਿਆਣਾ ਇੱਧਰ ਦੀ ਜਾਵਾਂਗੇ।
ਠੀਕ ਆ, ਦਿੱਲੀ ਨਹੀਂ ਜਾਂਦੇ ਨਾ ਹੁਣ ਆਪਾਂ?
ਨਹੀਂ, ਹੁਣ ਆਪਾਂ ਦਿੱਲੀ ਨਹੀਂ ਜਾ ਰਹੇ, ਤੇ ਉਹ ਤੈਨੂੰ ਪਤਾ ਹੀ ਆ ਵੀ ਕਿਉਂ ਨਹੀਂ ਜਾ ਰਹੇ ਹਨਾ। ਆਪਣੇ ਮਿੱਤਰ ਆ ਜੀ, ਬਚਪਨ ਦੇ ਆੜੀ ਹੈਗੇ, ਪਿੰਡ ਆਏ ਹੋਏ ਹੈਗੇ, ਬਾਹਰ ਗਏ ਆ, ਵਿਦੇਸ਼ਾਂ ਦੇ ਵਿੱਚ ਗਏ ਹੋਏ ਸੀਗੇ। ਇੱਕ ਮੁੰਡਾ ਆਪਣਾ ਯੂਕੇ ਗਿਆ ਹੋਇਆ ਸੀਗਾ ਜੀ, ਇੰਗਲੈਂਡ, ਤੇ ਇੱਕ ਪੁਰਤਗਾਲ ਤੋਂ ਆਇਆਗਾ। ਕਾਫੀ ਸਮੇਂ ਦੇ ਬਾਅਦ ਆਏ ਹੈਗੇ, ਤੇ ਲਗਭਗ ਉਹਨਾਂ ਨੂੰ ਆਪਾਂ ਨੂੰ ਪੰਦਰਾਂ ਵੀਹ ਦਿਨ ਹੋ ਗਏ ਉਡੀਕਦਿਆਂ ਨੂੰ, ਤੇ ਰੋਜ਼ ਫੋਨ ਕਰਦੇ ਸੀ। ਤੇ ਅੱਜ ਉਹਨਾਂ ਨੇ ਫਿਰ ਜਮੇ ਹੀ ਵਾਹਵਾ ਫੋਨ ਤੇ ਬੋਲੇ, ਕਹਿੰਦੇ ਭਾਈ ਅਸੀਂ ਤਾਂ ਜਾ ਰਹੇ ਹਾਂ ਵਾਪਸ, ਜਦੋਂ ਤੁਸੀਂ ਮਰਜ਼ੀ ਆ ਜਾਓ। ਤੇ ਇਸ ਕਰਕੇ ਫਿਰ ਥੋੜਾ ਜਿਹਾ ਜਲਦੀ ਹੋ ਕੇ ਆਪਾਂ ਵੀ ਹੁਣ ਦਿੱਲੀ ਤੋਂ ਪਾਸੇ ਦੀ ਜਾ ਰਹੇ ਹਾਂਗੇ, ਨਹੀਂ ਤਾਂ ਆਪਾਂ ਦਿੱਲੀ ਜਾਣਾ ਸੀਗਾ ਪਹਿਲਾਂ।
ਤੇ ਗੱਲਬਾਤ ਬਿੱਟੂ ਬਾਈ ਨੇ ਦੱਸ ਹੀ ਦਿੱਤੀ ਵੀ ਜਿਹੜੇ ਮਿੱਤਰ ਆ ਉਹ ਆਏ ਵੇ ਆ ਤੇ ਉਹਨਾਂ ਦੇ ਲਗਭਗ ਉਹਨਾਂ ਨੂੰ ਵੀਹ ਬਾਈ ਦਿਨ ਹੋ ਗਏ ਆਇਆਂ ਨੂੰ। ਤੇ ਪਹਿਲਾਂ ਆਪਣੇ ਫੌਜੀ ਬਾਈ, ਜਿਹੜਾ ਤੁਸੀਂ ਪਹਿਲਾਂ ਵੀ ਸੁਣਿਆ ਹੀ ਹੋਊਗਾ ਨਾਮ, ਤੇ ਉਹ ਆਏ ਵੇ ਸੀ। ਦੂਸਰਾ ਮਿੱਤਰ ਆ ਜਿਹੜਾ ਬਾਅਦ ਚੋਂ ਆਇਆ, ਉਹ ਫੌਜੀ ਬਾਈ ਆਉਣ ਦੇ ਕਰਕੇ ਤੇ ਉਹਨੂੰ ਵੀ ਜਿਹੜਾ ਸੱਦ ਲਿਆ। ਤੇ ਇਹ ਦੋਨੇ ਮਿੱਤਰ ਆ ਬਿੱਟੂ ਬਾਈ ਦੇ ਸਕੂਲ ਦੇ, ਤੇ ਉਹ ਦੋਨੇ ਆਏ ਵੇ ਤੇ ਮਹੀਨੇ ਮਹੀਨੇ ਛੁੱਟੀ ਤੇ, ਤੇ ਉਹਨਾਂ ਨੂੰ ਲਗਭਗ ਵੀਹ ਕੁ ਦਿਨ ਹੋ ਗਏ ਆਇਆਂ ਨੂੰ। ਤੇ ਜਿਹੜਾ ਦਸ ਕੁ ਦਿਨਾਂ ਦੀ ਛੁੱਟੀ ਰਹਿ ਗਈ ਤੇ ਉਹ ਭਾਈ ਉਡੀਕੀ ਜਾਂਦਿਆਂ ਨੂੰ ਵੀਹ ਦਿਨ ਹੋ ਗਏ ਵੀ ਕਦੋਂ ਆਉਣਗੇ, ਕਦੋਂ ਆਉਣਗੇ। ਤੇ ਉਹਨਾਂ ਨੂੰ ਲਾਰੇ ਜਿਹੇ ਲਾਈ ਜਾਂਦੇ ਸੀ ਵੀ ਅੱਜ ਆ ਜਾਂਗੇ, ਕੱਲ੍ਹ ਆ ਜਾਂਗੇ, ਇੰਨੇ ਕਿਲੋਮੀਟਰ ਰਹਿ ਗਿਆ। ਤੇ ਜਦੋਂ ਆਪਾਂ ਹੁਣ ਇੱਥੇ ਆਏ ਤੇ ਤੜਕੇ ਬਾਈ ਫੌਜੀ ਬਾਈ ਦਾ ਫੋਨ ਆਇਆ ਵੀ ਕਿੰਨਾ ਕਿਲੋਮੀਟਰ ਰਹਿ ਗਿਆ, ਤੇ ਅਸੀਂ ਕਿਹਾ ਵੀ ਐਂ ਕਰਕੇ ਦਿੱਲੀ ਦੇ ਉੱਤੋਂ ਦੀ ਹੋ ਕੇ ਤੇ ਇੰਨੇ ਕਿਲੋਮੀਟਰ ਰਹਿ ਗਿਆ। ਤੇ ਉਹ ਥੋੜਾ ਜਿਹਾ ਫਿਰ ਤੱਤਾ ਹੋ ਗਿਆ ਭਾਈ ਵੀ ਅਸੀਂ ਸਾਢੇ ਪੰਜ ਛੇ ਸਾਲਾਂ ਬਾਅਦ ਆਏ ਹਾਂ ਤੇ ਅਸੀਂ ਤਾਂ ਚੱਲੇ ਹਾਂ, ਤੁਸੀਂ ਜਦੋਂ ਮਰਜ਼ੀ ਆ ਜਾਓ। ਐਸੇ ਕਰਕੇ ਤੇ ਹੁਣ ਆਪਾਂ ਰੂਟ ਆ ਜਿਹੜਾ ਚੇਂਜ ਕਰਤਾ। ਹੁਣ ਆਪਾਂ ਦਿੱਲੀ ਤੋਂ ਥੋੜਾ ਜਿਹਾ ਬਾਹਰ-ਬਾਹਰ ਦੀ ਹੋ ਕੇ ਤੇ ਸਿੱਧਾ ਹਰਿਆਣਾ ਜਾਵਾਂਗੇ, ਹਰਿਆਣੇ ਤੋਂ ਫਿਰ ਸਿੱਧਾ ਪੰਜਾਬ ਨੂੰ ਬਠਿੰਡਾ। ਤੇ ਪੀਂਦੇ ਹਾਂ ਚਾਹ ਤੇ ਫਿਰ ਜਿਹੜਾ ਅੱਗੇ ਦਾ ਸਫ਼ਰ ਆਪਾਂ ਸ਼ੁਰੂ ਕਰਦੇ ਹਾਂ। ਕਰ ਲਿਆ ਆਪਾਂ ਅੱਜ ਦਾ ਜਿਹੜਾ ਸਫ਼ਰ ਸ਼ੁਰੂ। ਅੱਜ ਦਾ ਜਿਹੜਾ ਸਫ਼ਰ ਆਪਣਾ ਸੁੱਖਦਮਈ ਹੋਵੇ, ਸਾਰਿਆਂ ਦਾ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ। ਚੱਲਦੇ ਹਾਂ ਆਪਾਂ ਅੱਗੇ ਨੂੰ। ਤੇ ਸਵਾਈ ਮਾਧੋਪੁਰ ਆਪਣਾ ਮਿੱਤਰ ਹੈ ਇੱਕ, ਉਹ ਉਡੀਕੀ ਆਂਦਾ, ਰਾਤ ਆ ਗਿਆ ਸੀ ਆ।
ਰਾਤ ਦੇ ਫੋਨ ਆਈ ਜਾਂਦੇ, ਕਦੋਂ ਕਾਉਂਗੇ ਕਦੋਂ ਕਾਉਂਗੇ ਸਾਰੇ। ਜਿਵੇਂ ਤੁਸੀਂ ਜਾਣਦੇ ਹੋ ਨੀਸ਼ੂ ਹਾਈਕਰ ਜਿਹੜਾ ਕੰਨਿਆ ਕੁਮਾਰੀ ਤੋਂ ਘਰੇ ਵਾਪਸੀ ਜਾ ਵੜਿਆ ਸੀ ਆ, ਤੇ ਅੱਜ ਉਹ ਸਾਈਕਲ ਲੈ ਕੇ ਸਵਾਈ ਮਾਧੋਪੁਰ ਜਿਹੜਾ ਆਇਆ ਵਾ, ਤੇ ਤੜਕੇ ਦਾ ਫੋਨ ਕਰੀ ਜਾਂਦਾ, ਰਾਤ ਆ ਗਿਆ ਸੀ ਆ, ਤੇ ਹੁਣ ਉਧਰ ਨੂੰ ਜਾਈ ਜਾਂਦੇ ਆਪਾਂ। ਤੇ ਜਿਹੜਾ ਉੱਪਰ ਦੇਖੀ ਜਾਂਦੇ ਹੋ ਪੁਲ, ਇਹ ਐਕਸਪ੍ਰੈਸ ਹਾਈਵੇ ਜਿਹੜਾ ਲੰਘਦਾ ਸਿੱਧਾ ਦਿੱਲੀ ਨੂੰ ਜਾਂਦਾ ਬੰਬੇ ਹੋ ਕੇ, ਉਸ ਦਾ ਇਹ ਪੁਲ ਬਣਿਆ ਵਾ। ਸਵਾਈ ਮਾਧੋਪੁਰ ਬਾਈਪਾਸ ਤੇ ਪਹੁੰਚ ਗਏ ਆ ਤੇ ਆਪਣਾ ਜਿਹੜਾ ਮਿੱਤਰ ਹੈ ਬਾਜ਼ਾਰ ਦੇ ਵਿੱਚ ਤਾਂ ਆਪਾਂ ਨੂੰ ਡਿੱਕੀ ਜਾਂਦਾ। ਪਹੁੰਚ ਗਏ ਆਪਾਂ ਸਵਾਈ ਮਾਧੋਪੁਰ ਜੰਕਸ਼ਨ ਤੇ ਆਪਣੇ ਮਿੱਤਰ ਦੀ ਵੇਟ ਹੋਈ ਜਾਂਦੀ ਹੈ, ਹਜੇ ਤੱਕ ਆਇਆ ਨਹੀਂ ਆ ਤੇ ਪਤਾ ਨਹੀਂ ਕਿਹੜੀ ਸਾਈਡ ਹੈ। ਫੋਨ ਤੇ ਗੱਲ ਹੋਈ ਆ, ਕਹਿੰਦਾ ਦੋ ਕੁ ਮਿੰਟਾਂ ਤੱਕ ਆ ਗਿਆ। ਆ ਮਿੱਤਰ ਆਇਆ ਆਇਆ, ਐਵੇਂ ਕਿਵੇਂ ਚੌਂਕ ਘੁੰਮ ਲਿਆ, ਹਜੇ ਤੱਕ ਚੰਗੀ ਤਰ੍ਹਾਂ ਚੌਂਕ ਘੁੰਮਿਆ ਨਹੀਂ ਸੀ। ਹੋਰ ਕਿੱਦਾਂ?
ਕਿਰਪਾ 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 ਕਿਰਪਾ।
ਨਾਲੇ ਤੈਨੂੰ ਵਧਾਈਆਂ ਹੋਣ ਬਾਲੀਆਂ ਬਾਲੀਆਂ।
ਹਰੀ ਬੋਲ ਹਰੀ ਬੋਲ, ਨਿਤਾਈ ਗੌਰ ਹਰੀ ਬੋਲ।
ਹਰੀ ਬੋਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਘਰ ਪਰਿਵਾਰ ਕਿਵੇਂ ਆ ਸਾਰੇ?
ਚੜ੍ਹਦੀ ਕਲਾ, ਕਿਰਪਾ ਬਾਬੇ ਦੀ ਕਿਰਪਾ।
ਤੇ ਰਾਤ ਕਿੱਥੇ ਬਤੀਤ ਹੋਈ ਫਿਰ?
ਇੱਥੇ ਪ- ਇੱਥੇ ਪੈ ਗਿਆ ਸੀ, ਨੀਂਦ ਨੂੰਦ ਤਾਂ ਨਹੀਂ ਆਈ।
ਅੱਛਾ,
ਰਾਤ ਥੋੜਾ ਜਿਹਾ ਮੂਡ ਅਪਸੈਟ ਹੋਇਆ ਹੋਇਆ ਸੀਗਾ ਉੱਥੇ, ਵੈਸੇ ਹੀ ਮਨ ਜਿਹਾ ਹੋ ਗਿਆ ਸੀ।
ਕਿਵੇਂ? ਅੱਛਾ ਠੀਕ ਹੈ।
ਤੇ
ਤੇ ਕਿੰਨੇ ਕੁ ਵਜੇ ਪਹੁੰਚ ਗਿਆ ਸੀਗਾ?
ਇੱਥੇ ਨੇ ਆਪਣੇ ਬਦਮਾਸ਼।
ਬਦਮਾਸ਼ ਪਿੱਛੇ ਆ। ਕਿੰਨੇ ਕੁ ਵਜੇ ਪਹੁੰਚ ਗਿਆ ਸੀਗਾ?
ਮੈਂ ਰਾਤੀ ਪਹੁੰਚ ਗਿਆ ਸੀ ਦਸ ਸਾਢੇ ਦਸ ਵਜੇ।
ਤੇ ਹੋਰ ਅਗਲੇ ਪਹਿਲਾਂ ਵਾਲੇ ਟੂਰ ਵਧੀਆ ਰਹੇ ਤੇਰੇ ਸੁਖਦਮਈ?
ਉਹ ਤਾਂ ਬਸ ਟਾਈਮ ਪਾਸ ਜਿਹੇ ਹੀ ਸੀਗੇ, ਕਰੀਏ ਆਪਾਂ
ਠੀਕ ਹੈ ਠੀਕ ਹੈ, ਚਲੋ ਵਧੀਆ ਗੱਲ ਹੈ।
ਆਣਾ ਕਰਾ ਰਹੇ ਆ। ਹਰੀ ਬੋਲ।
ਕੋਟ ਕਾਟ ਵਾਹ ਪਾਈ ਖੜਾ, ਠੰਡ ਵਾਹ ਪੰਜਾਬ 'ਚ
ਇਹ ਤਾਂ ਮਾਈਨਸ ਦਸ ਡਿਗਰੀ ਵਾਲੀ ਜੈਕਟ ਹੈ। This is gift from my ਲਾਡਲੀ।
ਪੰਦਰਾਂ।
ਤਾਂ ਹੀ ਮੈਂ ਹੁਣ ਪਾ ਕੇ ਰੱਖਣੀ, ਭਾਵੇਂ ਤਾਪਮਾਨ ਪਲੱਸ ਪੰਜਾਹ ਡਿਗਰੀ ਹੋ ਜਾਏ।
ਠੀਕ ਹੈ ਠੀਕ ਹੈ, ਲਾਉਣੀ ਨਹੀਂ ਹੁਣ।
ਨਹੀਂ ਲਾਵਾਂਗੇ ਜਦੋਂ ਜ਼ਿਆਦਾ ਲੱਗੇਗੀ ਗਰਮੀ।
ਠੀਕ ਹੈ, ਚੱਲ ਆਉਂਦੇ ਆ ਮਿੱਤਰ ਆਪਣੇ ਮਗਰੀ ਖੜੇ ਆ ਮੈਨੂੰ ਲੱਗਦਾ ਇੱਧਰ ਹੀ। ਸਾਹਮਣੇ ਬੋਰਡ ਦੇ ਉੱਤੇ ਲਿਖਿਆ ਵਾ ਹਰਿਦੁਆਰ ਪੰਜ ਸੌ ਬਾਈ ਕਿਲੋਮੀਟਰ, ਮਥੁਰਾ ਜਿਹੜਾ ਦੋ ਸੌ ਪੱਚੀ ਕਿਲੋਮੀਟਰ ਰਹਿ ਗਿਆ, ਤੇ ਜੈਪੁਰ ਹੈ ਜਿਹੜਾ ਇੱਕ ਸੌ ਸਤਾਈ ਕਿਲੋਮੀਟਰ, ਤੇ ਅਲਵਰ ਇੱਕ ਸੌ ਛਿਹੱਤਰ ਕਿਲੋਮੀਟਰ, ਦੌਸਾ ਬਹੱਤਰ ਕਿਲੋਮੀਟਰ, ਗੰਗਾਪੁਰ ਜਿਹੜਾ ਬਿਆਲੀ ਕਿਲੋਮੀਟਰ ਰਹਿ ਗਿਆ ਇੱਥੋਂ ਬਾਕੀ। ਤੇ ਆਪਾਂ ਅਲਵਰ ਵਾਲੀ ਸਾਈਡ ਜਾਣਾ ਇੱਕ ਸੌ ਛਿਹੱਤਰ ਕਿਲੋਮੀਟਰ, ਤੇ ਅੱਜ ਲਗਭਗ ਆਪਾਂ ਦੌਸਾ ਜਾ ਕੇ ਜਿਹੜੀਆਂ ਬ੍ਰੇਕਾਂ ਮਾਰਾਂਗੇ। ਇੱਥੋਂ ਜਿਹੜਾ ਬਹੱਤਰ ਕਿਲੋਮੀਟਰ ਬਾਕੀ ਹੈ। ਤੇ ਅੱਗੇ ਫੇਰ ਚੈੱਕ ਪੋਸਟ ਆ ਗਈ ਹੈ ਪੁਲਿਸ ਵਾਲਿਆਂ ਦੀ, ਚੈਕਿੰਗ ਕਰਕੇ ਤੇ ਫੇਰ ਜਿਹੜਾ ਅੱਗੇ ਜਾਣ ਦਿੰਦੇ ਆ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਰਾਜਸਥਾਨ ਦੇ ਵਿੱਚ ਥੋੜ੍ਹੀ ਚੈਕਿੰਗ ਵੱਧ ਹੁੰਦੀ ਹੈ। ਇੱਥੇ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ 'ਚ ਵੀ ਜਾਣਾ ਤਾਂ ਵੀ ਤੁਹਾਡੀ ਚੈਕਿੰਗ ਹੋਊਗੀ। ਤੇ ਅੱਗੇ ਚੈੱਕ ਪੋਸਟ ਬਣੀ ਵੀ ਆ ਪੁਲਿਸ ਵਾਲਿਆਂ ਦੀ, ਤੇ ਇੱਕ ਰੋਡ ਐ ਨੂੰ ਨਿਕਲ ਜਾਂਦੀ ਤੇ ਆਪਾਂ ਸਿੱਧੇ ਨਿਕਲਣਾ ਦੌਸਾ ਵਾਲੀ ਸਾਈਡ, ਜਿਹੜਾ ਇੱਥੋਂ ਬਹੱਤਰ ਕਿਲੋਮੀਟਰ ਹੈ ਬਾਕੀ। ਬੋਰਡ ਬਾਰਡ ਵਾਹਵਾ ਹੀ ਲਾ ਰੱਖਿਆ ਤੇ ਇੱਧਰ ਪੁਲਿਸ ਵਾਲਿਆਂ ਦੀ ਗੱਡੀ ਖੜੀ ਆ, ਤੇ ਇੱਧਰ ਇਹਨਾਂ ਨੇ ਤੰਬੂ ਪੱਕਾ ਹੀ ਗੱਡਿਆ ਵਾ ਇੱਥੇ ਪਰਮਾਨੈਂਟ ਹੀ।
ਤੇ ਇੱਧਰ ਮੁੜ ਜਾਂਦੀ ਹੈ ਇੱਕ ਰੋਡ, ਇਹ ਕਿੱਧਰ ਨੂੰ ਜਾਂਦੀ ਹੈ ਸਾਹਮਣੇ ਲਿਖਿਆ ਹੋਇਆ, ਮਥੁਰਾ ਵਾਲੀ ਸਾਈਡ ਨਿਕਲ ਜਾਂਦੀ ਹੈ ਯੂਪੀ ਨੂੰ। ਤਾਂ ਕਰਕੇ ਇੱਥੇ ਪੱਕਾ ਹੀ ਬੰਦੋਬਸਤ ਕੀਤਾ ਵਾ ਪੁਲਿਸ ਵਾਲਿਆਂ ਨੇ ਤੰਬੂ ਲਾ ਕੇ, ਕਿਉਂਕਿ ਇਹ ਰੋਡ ਯੂਪੀ ਨੂੰ ਨਿਕਲਦੀ ਹੈ, ਐਸੇ ਕਰਕੇ ਇੱਥੇ ਪੁਲਿਸ ਵਾਲਿਆਂ ਦੀ ਚੌਂਕੀ ਬਣੀ ਵੀ ਹੈ ਪੱਕੀ। ਰਾਜਸਥਾਨ ਦੋ ਗੱਲਾਂ ਕਰਕੇ ਮਸ਼ਹੂਰ ਹੈ, ਇੱਕ ਤਾਂ ਟਿੱਬਿਆਂ ਕਰਕੇ ਤੇ ਇੱਕ ਊਠਾਂ ਕਰਕੇ। ਮੂੰਹ ਹਨੇਰਾ ਹੋ ਗਿਆ ਤੇ ਸਾਈਕਲ ਆਪਾਂ ਇੱਧਰਲੀ ਸਾਈਡ ਲਾ ਰੱਖਿਆ ਹੋਟਲ ਤੇ। ਤੇ ਤੜਕੇ ਆਪਾਂ ਰੋਟੀ ਨਹੀਂ ਖਾਧੀ ਸੀ, ਮਾੜਾ ਮੋਟਾ ਉੱਥੋਂ ਹੀ ਆਪਾਂ ਨਮਕੀਨ ਖਾ ਕੇ ਆਏ ਸੀਗੇ, ਕਚੋਰੀਆਂ ਕਚਾਰੀਆਂ ਖਾ ਕੇ ਤੇ ਸਫ਼ਰ ਕਰੀ ਜਾਂਦੇ ਸੀਗੇ। ਤੇ ਟਾਈਮ ਨੇ ਸਾਈਕਲ ਹੋਟਲ ਤੇ ਲਾ ਕੇ ਤੇ ਰੋਟੀ ਤਵਾ ਲਈ ਹੈ ਤੇ ਨਾਲ ਦੇ ਸਾਥੀ ਆਪਣੇ ਰੋਟੀ ਖਾਈ ਜਾਂਦੇ ਆ। ਪਹਿਲਾਂ ਆਪਾਂ ਤਿੰਨ ਭਰਾ ਖਾਂਦੇ ਸੀ ਰੋਟੀ ਤੇ ਅੱਜ ਚਾਰ ਜਣੇ ਹੋਏ ਖੜੇ ਆ।
ਚਾਰ ਹੀ ਖਾਂਦੇ ਸੀਗੇ, ਥੋੜੇ ਦਿਨ ਲਈ ਮੈਂ ਚਲਾ ਗਿਆ ਸੀ।
ਹਾਂ, ਥੋੜੇ ਦਿਨ
ਮੈਨੂੰ ਫੋਨ ਆਇਆ ਸੀਗਾ, ਫਿਰ ਉਸ ਤੋਂ ਬਾਅਦ ਆ ਨਹੀਂ ਆਇਆ ਨਹੀਂ ਗਿਆ।
ਹਾਂ ਖਾ ਲਈਏ ਰੋਟੀ ਤੇ ਫੇਰ ਅੱਗੇ ਸ਼ਹਿਰ ਪੈਂਦਾ ਗਾ ਦਸ ਬਾਰਾਂ ਕਿਲੋਮੀਟਰ, ਤੇ ਉੱਥੇ ਜਾ ਕੇ ਬ੍ਰੇਕਾਂ ਮਾਰਾਂਗੇ। ਤੇ ਸਾਈਕਲ ਆਪਾਂ ਉਹ ਸਾਈਡ ਤੇ ਲਾਈ ਖੜੇ ਆ ਤੇ ਰੋਟੀ ਚਲਵਾਇਆ ਆਪਾਂ ਇੱਕ
ਚਨਾ ਮਸਾਲਾ।
ਚਨਾ ਮਸਾਲਾ ਤੇ ਸੇਬ ਭਾਜੀ ਹੈ ਤੇ ਨਾਲ ਗੰਢਾ ਟੋਟਾ ਤੇ ਰੋਟੀਆਂ। ਸਾਈਕਲ ਦੀਆਂ ਬ੍ਰੇਕਾਂ ਵੱਜ ਗਈਆਂ ਤੇ ਸਾਹਮਣੇ ਹੈਗਾ ਟੋਲ ਪਲਾਜ਼ਾ। ਟੋਲ ਪਲਾਜ਼ਾ ਤੋਂ ਅਗਲੀ ਸਾਈਡ ਆ ਜਿਹੜਾ ਸ਼ਹਿਰ ਪਊਗਾ ਦੌਸਾ, ਇੱਥੋਂ ਬਾਰਾਂ ਤੋਂ ਪੰਦਰਾਂ ਕਿਲੋਮੀਟਰ ਦੀ ਦੂਰੀ ਹੈ। ਤੇ ਇੱਧਰਲੇ ਪਾਸੇ ਦੁਕਾਨਾਂ ਤੇ ਚਾਹ ਵਾਲੇ ਹੋਟਲ ਆ ਜਿਹੜੇ ਖੁੱਲ੍ਹੇ ਹੀ ਹੈ। ਰਾਤ ਨੂੰ ਟਰੱਕਾਂ ਵਾਲੇ ਬਾਈ ਤੇ ਛੋਟੀਆਂ ਜਿਹੜੀਆਂ ਗੱਡੀਆਂ ਹੁੰਦੀਆਂ ਕੱਚੇ ਮਾਲ ਤੇ ਚੱਲਦੀਆਂ, ਫਰੂਟ ਤੇ ਸਬਜ਼ੀ ਵਗੈਰਾ ਤੇ, ਤੇ ਉਹ ਵੀ ਆਣ ਕੇ ਇੱਥੇ ਬ੍ਰੇਕਾਂ ਮਾਰਦੇ, ਚਾਹ ਪਾਣੀ ਪੀ ਕੇ ਤੇ ਫਿਰ ਅੱਗੇ ਨੂੰ ਜਾਂਦੇ ਆ। ਤੇ ਇੱਧਰ ਆਪਾਂ ਬਾਈ ਤੋਂ ਪੁੱਛ ਕੇ ਢਾਬੇ ਵਾਲੇ ਤੋਂ ਤੇ ਉਹ ਉੱਥੇ ਆਪਾਂ ਤੰਬੂ ਲਾ ਲਏ ਆ। ਅੱਜ ਇੱਕ ਤੰਬੂ ਨਹੀਂ ਲਾਇਆ ਗਾ, ਆਪਾਂ ਦੋ ਤੰਬੂ ਲਾਏ ਆ। ਤੇ ਧੁੰਦ ਵੀ ਜਿਹੜੀ ਆ ਗਈ ਆ, ਰੋਡ ਦੇ ਉੱਤੇ ਧੁੰਦ ਦਿਖੀ ਜਾਂਦੀ ਦੋਨੇ ਸਾਈਡ। ਤੇ ਤੰਬੂ ਆਪਾਂ ਸ਼ੈੱਡ ਥੱਲੇ ਲਾਇਆ, ਪਰ ਆਲੇ ਦੁਆਲੇ ਕੋਈ ਕੰਧ ਨਹੀਂ, ਕੁਛ ਨਹੀਂ ਗਾ, ਉੱਤੇ ਕਾਗਜ਼ ਪਾਇਆ ਵਾ ਬਸ। ਤੇ ਤਰਪਾਲ ਜੀ ਪਾ ਕੇ ਪਹਿਲਾਂ ਆਪਾਂ ਵਾਟਰਪ੍ਰੂਫ ਵਾਲੀ, ਫੇਰ ਉੱਤੇ ਦੋਨੇ ਟੈਂਟਾਂ ਦੇ ਉੱਤੇ ਕਾਗਜ਼ ਪਾ ਲਿਆ। ਪਹਿਲਾਂ ਆਪਣਾ ਇੱਕ ਤੰਬੂ ਹੁੰਦਾ ਸੀ ਤੇ ਅੱਜ ਆਪਾਂ ਦੋ ਤੰਬੂ ਲਾ ਲਏ ਆ। ਤੇ ਆਹ ਸ਼ੈੱਡ ਪਾਇਆ ਵਾ ਜਿਹਦੇ ਥੱਲੇ ਅੱਜ ਆਪਾਂ ਤੰਬੂ ਲਾਏ ਆ। ਤੇ ਦੋ ਸਾਈਕਲ ਆਪਣੇ ਇੱਧਰ ਖੜੇ ਆ ਤੇ ਦੋ ਸਾਈਕਲ ਆਪਣੇ ਇੱਧਰ ਖੜੇ ਆ। ਤੇ ਦੋਨੇ ਤੰਬੂ ਜੋੜ ਕੇ ਤੇ ਉੱਤੇ ਜਿਹੜਾ ਕਾਗਜ਼ ਸੀ ਉਹ ਪਾਤਾ ਤੇ ਕਾਗਜ਼ ਦੇ ਉੱਤੇ ਧੁੰਦ ਆ ਜਿਹੜੀ ਟਾਈਮ ਨਾਲ ਹੀ ਆ ਗਈ ਹੈ। ਤੇ ਆਪਣੇ ਇੱਕ ਸਾਈਡ 'ਚ ਤੰਬੂ ਤੇ ਨੀਸ਼ੂ ਬਾਈ ਵੜਿਆ ਬੈਠਾ ਤੇ ਇੱਕ ਸਾਈਡ ਹਰਪਾਲ ਬਾਈ ਟਾਈਮ ਨਾਲ ਹੀ ਵੜ ਕੇ ਤੇ ਵੀਡੀਓ ਦੀ ਕੱਟ ਵੱਢ ਕਰੀ ਜਾਂਦੇ ਆ। ਤੇ ਆਪਾਂ ਵੀ ਚੱਲਦੇ ਆਂ ਅੰਦਰ। ਤੇ ਬਾਹਰ ਤਾਂ ਧੁੰਦ ਆਈ ਵੀ ਹੈ, ਠੰਡ ਹੋਈ ਖੜੀ ਹੈ ਤੇ ਹਵਾ ਵੀ ਜਿਹੜੀ ਅੱਜ ਵਾਹਵਾ ਹੀ ਚੱਲੀ ਜਾਂਦੀ ਹੈ। ਤੰਬੂ ਆਪਾਂ ਲਾ ਲਿਆ ਤੇ ਉਹ ਉੱਥੇ ਸਾਹਮਣੇ ਧੂਈ ਬਲੀ ਜਾਂਦੀ ਹੈ। ਤੇ ਇੱਕ ਵਾਰੀ ਤਾਂ ਚਾਹ ਪੀ ਆਏ ਤੇ ਸਕੀਮ ਜੀ ਹੋਰ ਬਣੀ ਜਾਂਦੀ ਵੀ ਇੱਕ ਇੱਕ ਕੱਪੀ ਚਾਹ ਦੀ ਹੋਰ ਪੀ ਲਈਏ। ਵੀਡੀਓ ਕੱਟ ਵੱਢ ਕਰਦੇ ਕਰਦੇ ਤੇ ਆਪਾਂ ਇੱਕ ਇੱਕ ਕੱਪੀ ਹੋਰ ਚਾਹ ਦੀ ਪੀ ਆਵਾਂਗੇ। ਤੇ ਇਹਦੇ ਨਾਲ ਹੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਲਈ ਵਧਦੀ ਹੈ। ਸਾਰਿਆਂ ਨੂੰ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਫਿਰ ਤੋਂ ਸਾਰਿਆਂ ਨੂੰ ਤਹਿ ਦਿਲ ਤੋਂ ਧੰਨਵਾਦ। ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ, ਨਵੇਂ ਦਿਨ ਨਾਲ, ਨਵੇਂ ਸਫ਼ਰ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।